ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਦੂਕਾ। ਪੰਜਾਬ ਦੇ ਚਲੰਤ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ, ਖਾਸ ਕਰਕੇ ਪੰਚਾਇਤੀ ਚੋਣਾਂ ਦੇ ਦੁਆਲੇ ਬਹੁਤ ਕੁਝ ਚੱਲ ਰਿਹਾ ਹੈ। ਕੌਣ ਸੱਚਾ ਹੈ, ਕੌਣ ਝੂਠਾ, ਕੌਣ ਧੱਕੇਸ਼ਾਹੀਆਂ ਕਰਦਾ ਹੈ ਤੇ ਕੌਣ ਧੱਕੇਸ਼ਾਹੀਆਂ ਬਰਦਾਸ਼ਤ ਕਰਨੀਆਂ ਕਿਸ ਕਿਸ ਨੂੰ ਪੈ ਰਹੀਆਂ ਨੇ, ਇਸ ਤੇ ਗੱਲ ਕਰਨੀ ਹੈ। ਖਾਸ ਕਰਕੇ ਪੁਲਿਸ ਅਧਿਕਾਰੀਆਂ ਦੀ ਤੇ BDPOs ਦੀ ਜਿਹੜੀ ਜ਼ਿੰਮੇਵਾਰੀ ਹੈ, ਡਿਊਟੀ ਹੈ, ਉਸ ਦੇ ਉੱਤੇ ਸਵਾਲ ਉੱਠ ਰਹੇ ਨੇ। ਹਲਕਾ ਜਲਾਲਾਬਾਦ ਦੇ ਵਿੱਚ ਪਿੰਡ ਚੱਕ ਸੋਹਣਾ ਸਾਂਦੜ, ਉੱਥੇ ਦੀ ਤਾਂ ਸ਼ਿਕਾਇਤ ਇਹ ਵੀ ਪੁੱਜ ਗਈ DGP ਤੱਕ ਔਰ ਇਲੈਕਸ਼ਨ ਕਮਿਸ਼ਨ ਤੱਕ ਕਿ ਇੱਕ DSP ਨੇ ਹੀ ਫਾਈਲਾਂ ਚੁੱਕ ਕੇ ਗੱਡੀ 'ਚ ਰੱਖੀਆਂ ਤੇ ਖੋਹ ਲਈਆਂ ਤੇ ਗਾਇਬ ਹੋ ਗਿਆ। ਉਹ ਕਿਹੜਾ DSP, ਇਸ ਦੀ ਗੱਲ ਕਰਨੀ ਹੈ। ਤੇ ਇੱਕ ਪੱਟੀ ਦੇ ਵਿੱਚ ਜਿਹੜਾ ਕਤਲ ਹੋ ਗਿਆ ਤੇ ਹੋਰ ਕਾਫੀ ਥਾਵਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਹਿੰਸਕ ਘਟਨਾਵਾਂ ਨੇ, ਜ਼ਿੰਮੇਵਾਰ ਕੌਣ ਹੈ? ਸੱਤਾ ਧਿਰ ਕਹਿ ਰਹੀ ਹੈ ਕਿ ਨੰਬਰਿੰਗ ਬਹੁਤ ਵੱਧ ਗਈ ਸਰਪੰਚੀ ਉਮੀਦਵਾਰਾਂ ਦੀ, ਤਾਂ ਇਸ ਕਰਕੇ ਬੜੀ ਅਮਨ ਅਮਾਨ ਦੇ ਨਾਲ ਜਿਹੜੀ ਨੇਪਰੇ ਚੜ੍ਹੀ ਹੈ ਪ੍ਰਕਿਰਿਆ, ਪਰ ਵਿਰੋਧੀ ਕੁਝ ਹੋਰ ਕਹਿੰਦੇ। ਇਸ ਤੇ ਗੱਲ ਕਰਨੀ ਹੈ, ਪੜਚੋਲ ਕਰਾਂਗੇ। ਨਾਲ ਇੱਕ ਗੱਲ ਹੋਰ ਕਿ ਕਿਹੜੇ ਦੋ aam aadmi party ਦੇ ਐਸੇ ਵਿਧਾਇਕ ਸੀ ਤੇ ਹੋਰ ਕਿਹੜੇ ਲੀਡਰ ਸੀ ਜਿਨ੍ਹਾਂ ਨੂੰ ਲਾਲਚ ਦਿੱਤਾ ਗਿਆ ਇੱਕ ਕਾਲਰ ਦੇ ਵੱਲੋਂ ਕਿ ਤੁਹਾਨੂੰ ਮੰਤਰੀ ਮੰਡਲ 'ਚ ਸ਼ਾਮਲ ਕਰਾ ਦਿਆਂਗੇ, ਅਹੁਦੇ ਦੇ ਦਿਆਂਗੇ, ਇਸ ਦੇ ਬਦਲੇ ਕੁਝ ਚਾਹੀਦਾ, ਮੇਰੀ ਉੱਠਣੀ ਬੈਠਣੀ ਚੰਗੀ ਹੈ ਦਿੱਲੀ ਦੀ ਲੀਡਰਸ਼ਿਪ ਦੇ ਨਾਲ। ਉਹ ਕਿਹੜਾ ਠੱਗ ਸੀ ਤੇ ਇਸ ਦੇ ਬਾਰੇ ਕੀ ਕੀ ਖਬਰਾਂ ਛਪੀਆਂ ਨੇ, ਇਸ ਦੇ ਬਾਰੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਤਾਂ ਪੰਚਾਇਤੀ ਚੋਣਾਂ ਦੇ ਦੁਆਲੇ ਹੁਣ ਤੱਕ ਜੋ ਜੋ ਦੇਖਣ ਨੂੰ ਮਿਲਿਆ, ਲੋਕ ਸਾਰਾ ਕੁਝ ਜਾਣਦੇ ਆ, ਪਰ ਜਿਹੜੀਆਂ ਇੱਕ ਦੋ ਘਟਨਾਵਾਂ ਖਾਸ ਕਰਕੇ ਧਿਆਨ ਖਿੱਚਦੀਆਂ, ਜਿਵੇਂ ਹਲਕਾ ਜਲਾਲਾਬਾਦ ਦੀ ਗੱਲ ਕੀਤੀ, DSP Jatinder Singh Gill, ਦੋਸ਼ ਬੜੇ ਗੰਭੀਰ ਲੱਗੇ ਆ, ਕਹਿੰਦੇ ਇੱਥੇ ਤੇ ਪੁਲਿਸ ਅਧਿਕਾਰੀ ਵੀ ਫਾਈਲਾਂ ਖੋਹਣ ਲੱਗ ਗਏ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਵੇਂ ਪੰਜਾਬ ਦਾ ਸੂਬਾ ਚੋਣ ਕਮਿਸ਼ਨ ਸਰਕਾਰ ਦੇ ਨਾਲ ਤੇ ਪੰਜਾਬ ਪੁਲਿਸ ਸਰਕਾਰ ਨਾਲ ਰਲੀ ਹੋਈ ਆ, ਔਰ ਜਿਸ ਤਰ੍ਹਾਂ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਕੋਨੇ 'ਚ ਗੋਲੀ ਚੱਲ ਰਹੀਆਂ ਨੇ, ਡੰਡੇ ਚੱਲ ਰਹੇ ਨੇ, ਲਾਠੀ ਚਾਰਜ ਹੋ ਰਿਹਾ, ਲੱਫੜ ਪੈ ਰਹੇ ਹੈਗੇ ਨੇ, ਔਰ ਜਿਵੇਂ ਅੱਜ ਇੱਕ ਮੁੰਡੇ ਦਾ ਕਤਲ ਹੋ ਜਾਂਦਾ ਹੈਗਾ, ਇਹ 70 ਸਾਲਾਂ ਦੇ ਇਤਿਹਾਸ ਦੇ ਵਿੱਚ ਆ ਪਹਿਲੀ ਦਫਾ ਕਿ ਪੰਜਾਬ ਪੁਲਿਸ ਤੇ ਚੋਣ ਕਮਿਸ਼ਨ ਮੂਕ ਦਰਸ਼ਕ ਬਣ ਕੇ ਬੈਠਾ ਔਰ ਹਰ ਰੋਜ਼ ਪੰਚਾਇਤੀ ਚੋਣਾਂ ਦੇ ਵਿੱਚ ਗੋਲੀ ਚੱਲ ਰਹੀ ਆ। ਕੀ ਸੂਬਾ ਕਮਿਸ਼ਨ ਜਾਂ ਪੰਜਾਬ ਸਰਕਾਰ ਸੁੱਤੀ ਆ? ਜੇ ਵਿਧਾਨ ਸਭਾ ਚੋਣਾਂ ਦੇ ਦੌਰਾਨ ਜਾਂ ਲੋਕ ਸਭਾ ਚੋਣਾਂ ਦੇ ਦੌਰਾਨ ਲੋਕਾਂ ਨੂੰ ਇਹ ਕਿਹਾ ਜਾਂਦਾ ਕਿ ਆਪਣਾ ਅਸਲਾ ਜਿਹੜਾ ਜਮ੍ਹਾਂ ਕਰਵਾਇਆ ਜਾਵੇ, ਹੁਣ ਅਸਲਾ ਕਿਉਂ ਨਹੀਂ ਜਮ੍ਹਾਂ ਹੋ ਰਿਹਾ? ਜੇ ਅਸਲਾ ਜਮ੍ਹਾਂ ਹੋਇਆ ਹੁੰਦਾ ਤੇ ਅੱਜ ਕਿਸੇ ਮਾਪਿਆਂ ਦਾ ਪੁੱਤ ਨਾ ਮਰਦਾ, ਗੋਲੀ ਨਾ ਚੱਲਦੀ। ਜਿੱਦਣ ਉਦਣ ਕੁਲਬੀਰ ਸਿੰਘ ਜੀਰੇ ਤੇ ਚੱਲੀ ਗੋਲੀ, ਮਤਲਬ ਆਖਰ ਹੋ ਕੀ ਰਿਹਾ ਗਿਆ? ਔਰ ਸਰਕਾਰ ਚੁੱਪ ਆ, ਸਰਕਾਰ ਇੰਨੀ ਜ਼ਿਆਦਾ ਖਾਮੋਸ਼ ਆ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ 'ਚ ਪੰਚਾਇਤੀ ਚੋਣਾਂ ਨਾ ਹੋਣ, ਪੰਜਾਬ ਦੇ ਲੋਕ ਜਿਹੜੇ ਲੋਕਤੰਤਰ ਦੀ ਮੁੱਢਲੀ ਇਕਾਈ ਦੇ ਵਿੱਚ ਹਿੱਸਾ ਨਾ ਲੈਣ, ਪੰਜਾਬ ਸਰਕਾਰ ਨੇ, aam aadmi party ਨੇ ਸੱਤਾ ਦਾ ਜਿਵੇਂ ਦੁਰਵਰਤੋਂ ਕਰ ਰਹੀ ਆ, ਸਿਸਟਮ ਦਾ ਜਿਵੇਂ ਜਲੂਸ ਕੱਢ ਰਹੀ ਹੈਗੀ ਆ, ਪੰਜਾਬ ਦੀ ਜਨਤਾ ਨੂੰ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਹੁੰਦਾ ਸੀ, ਇਹਨਾਂ ਤੇ ਰਿਕਾਰਡ ਤੇ ਰਿਕਾਰਡ ਕੀਰਤੀਮਾਨ ਸਥਾਪਿਤ ਕਰ ਦਿੱਤੇ ਹੈਗੇ ਨੇ।
ਤੁਸੀਂ ਸਭ ਤੋਂ ਵੱਡੀ ਗੱਲ ਹੈ ਕਿ ਇਹ ਕਹਿੰਦੇ ਕਿ ਪੰਜਾਬ ਦੇ ਵਿੱਚ ਜਿਹੜੇ 13,500 ਪਿੰਡ ਨੇ, ਸਾਡੇ ਹਿਸਾਬ ਦੇ ਨਾਲ ਹੀ ਸਰਪੰਚ ਚੁਣੇ ਜਾਣ। ਇਹ ਕਿਵੇਂ ਹੋ ਸਕਦਾ? ਮਤਲਬ ਇੰਨੀ ਧੱਕੇਸ਼ਾਹੀ ਪਹਿਲਾਂ ਵੀ ਹੁੰਦੀ ਸੀ, ਪਰ ਇੰਨੀ ਨਹੀਂ ਹੁੰਦੀ ਸੀ ਜਿੰਨੀ ਹੁਣ ਹੋ ਰਹੀ ਆ। ਇੱਕ ਪਿੰਡ ਦੇ ਵਿੱਚ ਮੁੰਡੇ ਦਾ ਕਤਲ ਕੀਤਾ ਜਾਂਦਾ ਕਿ ਉਹਦੇ ਮਨਪਸੰਦ ਦੀ ਉੱਥੇ ਸਰਪੰਚ ਚੁਣੀ ਜਾਂਦੀ ਹੈਗੀ ਹੈ, ਪੁਲਿਸ ਖਾਮੋਸ਼ ਆ। ਔਰ ਜਿਹੜੀ ਗੱਲ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇੱਕ DSP ਦਾ ਇੰਨੀ ਔਕਾਤ, ਇੰਨੀ ਹਿੰਮਤ ਕਿ ਉਹ ਸੰਵਿਧਾਨ ਤੋਂ ਵੀ ਉੱਪਰ ਵੱਡਾ ਹੋ ਗਿਆ, ਉਹ ਦੇਸ਼ ਦੀਆਂ ਅਦਾਲਤਾਂ ਤੋਂ ਵੱਡਾ ਹੋ ਗਿਆ, ਉਹ ਚੋਣ ਕਮਿਸ਼ਨ ਤੋਂ ਵੱਡਾ ਹੋ ਗਿਆ ਕਿ ਵਿਰੋਧੀ ਧਿਰਾਂ ਦੇ ਕਾਗਜ਼ ਖੋਹ ਕੇ ਭੱਜ ਗਿਆ। ਉਹਦੇ ਤੇ MLA ਦਾ ਕਿੰਨਾ ਥਾਪੜਾ ਹੋਊਗਾ? ਉਸ ਬੰਦੇ ਨੂੰ ਡਰ ਨਹੀਂ ਹੈਗਾ, DSP ਨੂੰ ਖੌਫ ਨਹੀਂ ਹੈਗਾ, ਉਹਨੂੰ ਨਾ ਆਪਣੀ ਨੌਕਰੀ ਦੀ ਪਰਵਾਹ, ਨਾ ਤਨ ਦੇ ਵਿੱਚ ਪਾਈ ਹੋਈ ਵਰਦੀ ਦੀ ਪਰਵਾਹ, ਨਾ ਮੋਢੇ ਤੇ ਲੱਗੇ ਹੋਏ ਸਟਾਰ ਦੀ ਪਰਵਾਹ। ਮਤਲਬ ਇਵੇਂ ਲੱਗਦਾ ਕਿ ਉਹ ਪੰਜਾਬ ਪੁਲਿਸ ਦਾ DSP ਨਹੀਂ ਆ, ਉਹ aam aadmi party ਦਾ MLA ਆ। ਉਹ aam aadmi party ਦੇ MLA ਦੀ ਤਰ੍ਹਾਂ ਉਹਨੇ ਬਿਹੇਵ ਕੀਤਾ ਹੈਗਾ। ਉਹ ਜੋ ਸਰਾਸਰ ਗਲਤ ਆ, ਉਹਦੇ ਖਿਲਾਫ ਸਖਤ ਤੋਂ ਸਖਤ ਚੋਣ ਕਮਿਸ਼ਨ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਕਾਨੂੰਨ ਮੁਤਾਬਕ ਅਗਰ ਉਹ ਸਸਪੈਂਡ ਹੁੰਦਾ, ਸਸਪੈਂਡ ਕਰਨਾ ਚਾਹੀਦਾ, ਜੇ ਡਿਸਮਿਸ ਹੁੰਦਾ, ਡਿਸਮਿਸ ਕਰਨਾ ਚਾਹੀਦਾ ਹੈਗਾ। ਮਤਲਬ ਜੇ ਇੱਕ ਤੁਸੀਂ ਤਰਨਤਾਰਨ ਦਾ ਡਿਪਟੀ ਕਮਿਸ਼ਨਰ ਬਦਲ ਦਿੱਤਾ ਹੈਗਾ, ਇੱਕ DSP ਦੇ ਖਿਲਾਫ ਕਿਉਂ ਨਹੀਂ ਕਾਰਵਾਈ ਕਰਦੇ? ਜਦ ਉੱਥੋਂ ਦੇ ਲੋਕਾਂ ਨੇ ਲਿਖ ਕੇ ਹੋਏ ਦਿੱਤਾ ਹੋਇਆ, ਚੋਣ ਕਮਿਸ਼ਨ ਨੂੰ ਭੇਜੀ ਸ਼ਿਕਾਇਤ, ਪੰਜਾਬ ਦੇ DGP ਸਾਹਿਬ ਨੂੰ ਸ਼ਿਕਾਇਤ ਭੇਜੀ ਕਿ ਤੁਹਾਡੇ DSP ਦੀ ਕਰਤੂਤ ਸਾਰੀ ਦੁਨੀਆ ਜਾਣਦੀ ਹੈਗੀ, ਉਹਦੇ ਤੱਕ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਹੈਗੀ।
ਜਿਹੜੇ ਵਿਰੋਧੀ ਸਰਪੰਚ ਉਮੀਦਵਾਰ ਸੀ, ਪੰਚ ਉਮੀਦਵਾਰ, ਸਾਰਿਆਂ ਦੇ ਇੱਕ ਵਾਢਿਓਂ ਕਾਗਜ਼ ਰੱਦ ਹੋ ਗਏ, ਸਿਰਫ ਸੱਤਾ ਧਿਰ ਵਾਲੇ ਦੇ ਨਹੀਂ ਹੋਏ। ਉਹਨਾਂ ਨੇ ਇਹ ਵੀ ਮੰਗ ਕੀਤੀ ਕਿ BDPO ਦਫ਼ਤਰ ਤੇ ਕੈਮਰੇ ਵੀ ਲੱਗੇ ਹੁੰਦੇ ਆ, CCTV footage ਕਢਾ ਲਓ, ਪਤਾ ਲੱਗ ਜਾਣਾ ਕਿ DSP ਨੇ ਕਾਗਜ਼ ਖੋਏ।
ਸਿਰਫ ਜਲਾਲਾਬਾਦ ਦੇ ਵਿੱਚ ਨਹੀਂ ਹੈਗਾ, ਪੂਰੇ ਪੰਜਾਬ ਦੇ ਵਿੱਚ 117 ਹਲਕਿਆਂ ਦੇ ਵਿੱਚ ਸਿਰਫ ਤੇ ਸਿਰਫ ਵਿਰੋਧੀਆਂ ਦੇ ਹੀ ਕਾਗਜ਼ ਰੱਦ ਹੋਏ, ਨਾ ਕਿ aam aadmi party ਦੇ ਕਾਗਜ਼ ਰੱਦ ਹੋਏ। ਤੁਸੀਂ ਪ੍ਰੋਫੈਸਰ ਬਲਜਿੰਦਰ ਕੌਰ ਦਾ ਜਿਹੜਾ ਅਸਲੀ ਪਿੰਡ ਹੈ ਜੱਗਾ ਰਾਮ ਤੀਰਥ, ਉੱਥੇ ਵੀ ਖਬਰ ਛਪੀ ਹੈਗੀ ਆ ਕਿ ਵਿਰੋਧੀਆਂ ਦੇ ਸਾਰਿਆਂ ਦੇ ਕਾਗਜ਼ ਰੱਦ ਹੋ ਗਏ ਨੇ, aam aadmi party ਦੇ ਕਾਗਜ਼ ਰੱਦ ਨਹੀਂ ਹੋਏ ਹੈਗੇ।
ਘਰਾਚੋਂ ਪਿੰਡ ਵੀ ਇਸ ਤਰ੍ਹਾਂ।
ਘਰਾਚੋਂ ਪਿੰਡ ਦੇ ਵਿੱਚ ਵੀ ਇਦਾਂ ਹੀ ਹੋਇਆ, ਵਿਰੋਧੀਆਂ ਦੇ ਕਾਗਜ਼ ਰੱਦ, aam aadmi party ਦੇ। ਮਤਲਬ ਇਹ ਧੱਕੇਸ਼ਾਹੀ ਆ, ਇਹਨੂੰ ਤੁਸੀਂ ਲੋਕਤੰਤਰ ਨਹੀਂ ਕਹਿ ਸਕਦੇ। ਲੋਕਤੰਤਰ ਦਾ ਕਤਲ ਕਰਕੇ ਹੋਏ ਤੁਸੀਂ ਲੋਕਤੰਤਰ ਜਿੱਤਣਾ ਚਾਹੁੰਦੇ ਹੋ। ਮਤਲਬ ਇੰਨਾ ਜ਼ਿਆਦਾ ਤੇ ਅਕਾਲੀਆਂ ਦੀ ਜਾਂ ਕਾਂਗਰਸ ਪਾਰਟੀ ਦੀ ਬੁਰਸ਼ਾਗਰਦੀ ਨਹੀਂ ਸੀ ਜਿੰਨੀ aam aadmi party ਦੀ। ਅੱਜ ਹੀ ਇੱਕ ਮੁਕਤਸਰ ਦੇ ਪਿੰਡ ਦੇ ਵਿੱਚ ਫੋਨ ਆਇਆ, MLA ਦੇ ਬੰਦੇ ਨੂੰ ਉਹਨਾਂ ਨੇ ਫੋਨ ਕੀਤਾ ਕਿ ਤੁਹਾਡੇ ਬੰਦਿਆਂ ਦੇ ਕਾਗਜ਼ ਸਹੀ ਹੋਏ ਨੇ ਤੇ ਸਾਡੇ ਬੰਦਿਆਂ ਦੇ ਕਾਗਜ਼ ਰੱਦ ਹੋ ਗਏ। ਤੇ MLA ਦਾ PA ਕੀ ਕਹਿੰਦਾ ਹੁੰਦਾ? ਕਹਿੰਦਾ ਫਿਰ ਕੀ ਹੋ ਗਿਆ, ਸਾਡੇ ਮੁਕਤਸਰ ਦੇ ਵਿੱਚ 53 ਪਿੰਡ ਪੈਂਦੇ ਨੇ, ਇੱਕ ਪਿੰਡ ਅਸੀਂ ਨਾ ਜਾਵਾਂਗੇ ਤੇ ਸਾਡਾ ਕੀ ਵਿਗਾੜ ਲੋਗੇ?
ਇੱਥੋਂ ਤੱਕ ਸੋਚੀ ਬੈਠ।
ਇੱਥੋਂ ਤੱਕ। ਪਰ ਜੇ ਪੰਜਾਬ ਦੇ aam aadmi party ਦੇ MLA ਇੱਥੋਂ ਤੱਕ ਸੋਚ ਕੇ ਬੈਠੇ ਨਾ ਕਿ ਸਾਡਾ ਕੀ ਕਰ ਲੋਗੇ, ਦੇਖੋ ਇਹ ਆ, ਇਹ ਕਦੀ ਦਾਦੇ ਦੀਆਂ ਕਦੇ ਪੋਤੇ ਦੀਆਂ ਹੈਗੀਆਂ।
ਤੁਸੀਂ ਜਿਸ ਹਿਸਾਬ ਦੇ ਨਾਲ ਫਸਲ ਬੋ ਰਹੇ ਹੋ, ਬੀਜ ਰਹੇ ਹੋ, ਤੁਹਾਨੂੰ ਉਹ ਵੱਢਣੀ ਪੈਣੀ ਆ। ਲੋਕਾਂ ਨੇ ਤੁਹਾਡੇ ਕੱਪੜੇ ਪਾੜ ਦੇਣਗੇ ਜਿਸ ਹਿਸਾਬ ਦੀਆਂ aam aadmi party ਦੇ ਕੁਝ ਜਿਹੜੇ MLA ਕਰਤੂਤਾਂ ਕਰ ਰਹੇ ਹੈਗੇ ਨੇ।
ਕਈ ਥਾਵਾਂ ਦੇ ਉੱਤੇ ਤੇ aam aadmi party ਦੇ ਆਗੂਆਂ ਦਾ ਹੀ ਨੁਕਸਾਨ ਹੋਇਆ। ਜਿਹੜਾ ਮੁੰਡਾ ਮਾਰਿਆ ਗਿਆ ਉਹ ਵੀ ਕਹਿੰਦੇ aam aadmi party ਦਾ। ਇੱਕ ਉਸ ਪਾਸੇ ਗੋਲੀ ਚੱਲਦੀ ਹੈ, ਕਿਹੜਾ ਪਿੰਡ ਸੀ ਮੁਹੰਮਦੇ ਵਾਲਾ, jalalabad ਵਾਲੇ ਪਾਸੇ, ਉੱਥੇ ਵੀ aam aadmi party ਦੇ ਗੋਲੀ ਚੱਲ। ਇਸ ਦਾ ਮਤਲਬ ਹੈ ਕਿ ਇੱਕ ਪਾਸਿਓਂ ਅੱਗ ਸ਼ੁਰੂ ਹੋਈ ਹੈ, ਉਹ ਕਿਸੇ ਨੂੰ ਵੀ ਲਪੇਟੇ 'ਚ ਲੈ ਸਕਦੀ ਹੈ।
ਦੇਖੋ ਤੇ ਹੋਣਾ ਹੀ ਹੈ, ਇਸ ਤਰ੍ਹਾਂ ਤੇ ਹੋਣਾ ਹੀ ਹੈ। ਜੇ ਹਿਸਾਬ ਨਾਲ ਤੁਸੀਂ ਕਾਰਵਾਈ ਕਰ ਰਹੇ aam aadmi party ਦੇ MLA, ਖਾਸ ਕਰਕੇ ਮਾਝੇ ਦੇ ਵਿੱਚ ਦੇਖੋ ਤੁਸੀਂ, ਡੇਰਾ ਬਾਬਾ ਨਾਨਕ ਲੈ ਲਓ, ਕਾਦੀਆਂ ਦੇਖ ਲਓ, ਪੱਟੀ ਦੇਖ ਲਓ, ਨੌਸ਼ਹਿਰਾ ਪੰਨੂਆਂ ਦੇਖ ਲਓ, ਹਰ ਅਜਨਾਲਾ ਦੇਖ ਲਓ, ਮਜੀਠਾ ਦੇਖ ਲਓ, ਫਿਰ ਮੁਕਤਸਰ ਦੇਖ ਲਓ, ਫਿਰ ਜੱਗਾ ਰਾਮਤੀਰਥ ਦੇਖ ਲਓ, jalalabad ਦੇਖ ਲਓ। ਕੁਝ ਏਰੀਆ ਜਿੱਥੇ ਕੋਈ ਕਾਰਵਾਈ ਨਹੀਂ ਹੋਈ ਹੈਗੀ ਨਾ, ਉੱਥੇ MLA ਚੰਗੇ ਨੇ। ਮਤਲਬ ਧੱਕੇ ਦੇ ਨਾਲ, ਜੇ ਅਕਾਲੀਆਂ ਦੇ ਨਾਲ ਧੱਕੇਸ਼ਾਹੀ ਕੀਤੀ ਸੀ, ਸਰਪੰਚ ਬਣਾਏ, ਤੇ ਉਹਨਾਂ ਦੇ ਪੱਲੇ ਕੀ ਰਹਿ ਗਿਆ? ਜੇ ਕਾਂਗਰਸੀਆਂ ਨੇ ਧੱਕੇਸ਼ਾਹੀ ਕੀਤੀ ਸੀ ਉਸ ਸਮੇਂ, ਉਹਨਾਂ ਦੇ ਪੱਲੇ ਕੀ ਰਹਿ ਗਿਆ? ਤੇ ਜੇ ਅੱਜ ਤੁਸੀਂ ਧੱਕੇਸ਼ਾਹੀ ਕਰਕੇ ਪੰਜਾਬ ਦੇ ਜਾਂ ਲੋਕਤੰਤਰ ਦਾ ਕਤਲ ਕਰ ਰਹੇ ਹੋ, ਤੇ ਤੁਹਾਡੇ ਪੱਲੇ ਕੀ ਮਿਲੂਗਾ? ਤੁਹਾਡੇ ਪੱਲੇ ਵੀ ਲੋਕਾਂ ਨੇ ਉਹੀ ਤੁਹਾਡੇ ਹਾਲਾਤ ਕਰਨੇ ਜੋ ਅਕਾਲੀਆਂ ਤੇ ਕਾਂਗਰਸੀਆਂ ਨੇ ਕੀਤੇ। ਤੁਸੀਂ ਕੰਧ ਤੇ ਲਿਖਿਆ ਨਹੀਂ ਪੜ੍ਹਨਾ ਚਾਹੁੰਦੇ ਹੈਗੇ, ਕਿਉਂਕਿ ਤੁਹਾਨੂੰ ਲੱਗਦਾ ਸਾਡੀ ਸਰਕਾਰ ਹੈ। ਇਹਨਾਂ ਨੂੰ ਲੱਗਦਾ ਕਿ ਪੰਜਾਬ ਦੀ ਜਨਤਾ ਨੇ ਇਸ ਵਾਰ ਸਾਨੂੰ 92 ਸੀਟਾਂ ਦੇ ਦਿੱਤੀ, ਅਗਲੀ ਵਾਰ ਫੇਰ ਬਣਾ ਦੇ। ਨਹੀਂ, ਭੁੱਲ ਜਾਓ, ਜਿਹੜੀ ਮਾਂ ਦੁੱਧ ਦੇ ਵਿੱਚ ਖੰਡ ਪਾ ਕੇ ਦਿੰਦੀ ਜਾਂ ਸਬਜ਼ੀ ਦੇ ਵਿੱਚ ਘਿਓ ਪਾ ਕੇ ਦਿੰਦੀ ਸੀ, ਉਹ ਮਾਂ ਮਰ ਗਈ ਆ। ਜਿਸ ਹਿਸਾਬ ਨਾਲ ਤੁਹਾਡੇ MLAs ਨੇ ਪੰਜਾਬ ਦੇ ਵਿੱਚ ਨਫ਼ਰਤ ਫੈਲਾਈ ਆ, ਖੌਫ ਪੈਦਾ ਕੀਤਾ, ਡਰ ਪੈਦਾ ਕੀਤਾ, ਲੋਕੀ ਸਹਿਮ ਰਹੇ ਨੇ, ਕਤਲ ਹੋ ਰਹੇ ਨੇ, ਗੋਲੀ ਚੱਲ ਰਹੀ ਹੈਗੀ ਆ। ਕੁਝ aam aadmi party ਦੇ MLA ਚੰਗੇ ਨੇ ਤੇ ਕੋਈ ਤੇ ਇੰਨੇ ਬੁਰਸ਼ਾਗਰਦੀ ਤੇ ਉੱਤਰ ਆਏ, ਇੰਨੀ ਗੁੰਡਾਗਰਦੀ ਹਲਕਿਆਂ ਦੇ ਵਿੱਚ MLA ਕਰ ਰਹੇ ਹੈਗੇ ਨੇ। ਦੇਖੋ ਕੱਲ੍ਹ ਇੱਕ MLA ਦੇ ਸਾਹਮਣੇ ਗੋਲੀਆਂ ਚੱਲੀਆਂ ਹੈਗੀਆਂ। ਤੁਸੀਂ ਦੇਖੋ ਨਾ, MLA ਖੁਦ ਹੱਲਾਸ਼ੇਰੀ ਦੇ ਰਹੇ ਨੇ ਔਰ ਨਜਾਇਜ਼ ਹਥਿਆਰ ਨੇ ਨਾ ਇਲਾਕੇ ਦੇ SSP ਨਜਾਇਜ਼ ਹਥਿਆਰਾਂ ਵਾਲਿਆਂ ਨੂੰ ਫੜ ਰਹੇ ਹੈਗੇ ਨੇ। SSP ਵੀ ਆਪਣੀਆਂ ਕੁਰਸੀਆਂ ਬਚਾਉਣ ਤੇ ਲੱਗੇ ਹੈਗੇ ਨੇ, ਜਿਵੇਂ ਉਹਨਾਂ ਦੇ ਮਹੀਨਾ ਨਹੀਂ ਪੂਰੇ ਹੋਏ ਹੈਗੇ ਨੇ ਜਾਂ ਉਹਨਾਂ ਦੇ ਖਰਚੇ ਪੂਰੇ ਨਹੀਂ ਹੋ ਰਹੇ ਨੇ। ਯਾਰ ਘੱਟੋ ਘੱਟ ਕਾਨੂੰਨ ਦੀ ਤੇ ਗੱਲ ਕਰ ਲਓ ਨਾ, ਇਨਸਾਫ ਤੇ ਦੇ ਦਿਓ ਨਾ। ਇੰਨੀ ਵੀ ਝੋਲੀ ਨਾ ਚੁੱਕੋ ਕਿ ਲੋਕੀ ਤੁਹਾਡੇ ਤੇ ਥੂ ਥੂ ਕਰਨ ਅੱਗੇ। ਇਸ ਕਰਕੇ ਪੰਜਾਬ ਸਰਕਾਰ ਨੂੰ ਚਾਹੀਦਾ, ਤੁਸੀਂ ਦੇਖੋ ਹਾਲੇ ਤੇ ਕਾਗਜ਼ ਅੱਜ ਵਾਪਸ ਲਏ ਜਾਣੇ ਸੀ, ਹਾਲੇ ਵੋਟਾਂ ਪੈਣੀਆਂ ਨੇ। 15 ਤਰੀਕ ਨੂੰ ਕੀ ਹੋਊਗਾ, ਤੁਸੀਂ ਇਸ ਗੱਲ ਤੋਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ 15 ਤਰੀਕ ਨੂੰ ਜੇ ਨੋਮੀਨੇਸ਼ਨ ਭਰਨ ਵਾਲੇ ਸਰਕਾਰ ਦੀ aam aadmi party ਦੀ ਬੁਰਸ਼ਾਗਰਦੀ ਦਿਖੀ ਆ, aam aadmi party ਦੇ ਵਰਕਰਾਂ ਦੀ ਗੁੰਡਾਗਰਦੀ ਦਿਖੀ ਆ, ਕਤਲ ਹੋ ਚੁੱਕੇ ਨੇ, ਗੋਲੀ ਚੱਲ ਚੁੱਕੀ ਹੈ, ਤੇ 15 ਅਕਤੂਬਰ ਵਾਲੇ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਹਾਲ ਹੋਊਗਾ? ਸ਼ਾਮ ਤੱਕ ਵੀ ਅੱਧੀ ਰਾਤ ਗਿਣਤੀਆਂ ਹੋਣੀਆਂ ਨੇ, ਗਿਣਤੀਆਂ ਤੱਕ ਹੀ ਹੋਊਗਾ, ਰੌਲਾ ਪਊਗਾ, ਡੱਬੇ ਚੁੱਕੇ ਜਾਣਗੇ, ਹੇਰਾਫੇਰੀ ਹੋਊਗੀ, ਗਿਣਤੀ ਜੇ ਦੁਬਾਰਾ ਕੀਤੀ ਜਾਊਗੀ, ਲਾਈਟਾਂ ਜਾਣਗੀਆਂ, ਬੱਤੀਆਂ ਬੁਝਾਈਆਂ ਜਾਣਗੀਆਂ ਤੇ ਆਪਣੇ ਸਰਪੰਚ ਜਿਤਾਏ ਜਾਣਗੇ, ਕਿਉਂਕਿ aam aadmi party ਦੇ ਵਰਕਰਾਂ ਦੀਆਂ, MLA ਦੀਆਂ ਕਰਤੂਤਾਂ ਬਾਰੇ ਲੋਕਾਂ ਨੂੰ ਪਤਾ ਲੱਗ ਚੁੱਕਾ ਹੈਗਾ। ਇਹਦੇ ਵਾਰ-ਵਾਰ ਮੁੱਖ ਮੰਤਰੀ bhagwant mann ਸਾਹਿਬ ਨੂੰ ਚਾਹੀਦਾ ਕਿ ਜੇ ਤੁਹਾਨੂੰ ਲੋਕ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ MLA, ਮੰਤਰੀ, ਮੁੱਖ ਮੰਤਰੀ ਬਣਾ ਸਕਦੇ ਤੇ ਰੱਬ ਦਾ ਵਾਸਤਾ ਆਮ ਘਰਾਂ ਦੇ ਲੋਕ ਜਿਹੜੇ ਹੈਗੇ ਨੇ ਉਹਨਾਂ ਨੂੰ ਸਰਪੰਚ ਵੀ ਬਣ ਲੈਣ ਦਿਓ। ਤੁਸੀਂ ਤੇ ਇਹ ਕਹੋਗੇ ਜਿਹੜਾ ਸਰਪੰਚ ਜਿੱਤ ਕੇ ਆ ਗਿਆ ਉਹ ਸਾਡਾ, ਪਰ ਤੁਸੀਂ ਧੱਕੇ ਨਾਲ ਸਰਪੰਚੀਆਂ ਦਵਾ ਰਹੇ ਹੋ। ਕੀ ਤੁਹਾਡੇ MLAs ਨੇ ਪੈਸੇ ਖਾਧੇ ਨੇ? ਤੁਹਾਡੇ MLA ਸਾਬਤ ਕੀ ਕਰਨਾ ਚਾਹੁੰਦੇ? ਧੱਕੇ ਨਾਲ ਤੁਸੀਂ ਸਰਬਸੰਮਤੀਆਂ ਕਰਵਾ ਕੇ ਕੋਈ ਰਿਕਾਰਡ ਬਣਾਉਣਾ ਚਾਹੁੰਦੇ ਕਿ ਮੇਰੇ ਹਲਕੇ ਦੇ ਵਿੱਚ 85 ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਗਈ, ਮੇਰੇ ਹਲਕੇ ਦੇ ਵਿੱਚ 50 ਪਿੰਡਾਂ ਵਿੱਚ ਸਰਬਸੰਮਤੀ ਹੋ ਗਈ। ਇਵੇਂ ਰਿਕਾਰਡ ਨਹੀਂ ਬਣਦੇ ਹੈਗੇ। ਲੋਕਾਂ ਦੇ ਦਿਲ ਇਵੇਂ ਨਹੀਂ ਜਿੱਤੇ ਜਾਂਦੇ, ਜੁੱਤੀ ਦੇ ਨਾਲ ਲੋਕੀ ਦਿਲ ਨਹੀਂ ਜਿੱਤਦੇ ਹੈਗੇ ਨਾ, ਲੋਕਾਂ ਦੇ ਨਹੀਂ ਜਿੱਤੇ ਸਕਦੇ ਜਿਸ ਹਿਸਾਬ ਨਾਲ ਤੁਸੀਂ ਜਿੱਤਣਾ ਚਾਹੁੰਦੇ। ਤੁਸੀਂ ਭੁਲਾ ਦਿੱਤਾ ਲੋਕਾਂ ਨੂੰ, ਲੋਕਾਂ ਨੇ ਕਹਿਣਾ ਸ਼ੁਰੂ ਕੀਤਾ ਹੈਗਾ ਕਿ aam aadmi party ਨਾਲੋਂ ਤੇ ਅਕਾਲੀ ਚੰਗੇ, ਕਾਂਗਰਸ ਚੰਗੇ, ਸਾਡੇ ਕੋਲ ਗਲਤੀ ਹੋ ਗਈ। ਇਹਨਾਂ ਨੇ aam aadmi party ਦੇ 20-25 MLAs ਨੇ ਮਜਬੂਰ ਕਰ ਦਿੱਤਾ ਲੋਕਾਂ ਨੂੰ ਇਹ ਕਹਿਣ ਵਾਸਤੇ ਕਿ ਪਿਛਲੇ ਚੰਗੇ ਸੀ, ਪਿਛਲਿਆਂ ਨੇ ਕੰਮ ਵੀ ਕਰਦੇ ਸੀ, ਚੰਗਾ ਵੀ ਕਰਦੇ, ਪਰ ਪੰਜਾਬ ਨੂੰ ਲੁੱਟਿਆ ਕਿਹਨੇ? ਪੰਜਾਬ ਨੂੰ ਲੁੱਟਿਆ ਸਿਆਸੀ ਜੋਕਾਂ ਨੇ। ਕਦੀ ਉਹ ਜੋਕਾਂ ਦਾ ਰੰਗ ਨੀਲਾ ਹੁੰਦਾ, ਕਦੀ ਉਸ ਜੋਕਾਂ ਦਾ ਰੰਗ ਚਿੱਟਾ ਹੁੰਦਾ, ਹੁਣ ਉਹ ਜੋਕਾਂ ਦਾ ਰੰਗ ਕੇਸਰੀ ਹੋ ਗਿਆ। ਪੰਜਾਬ ਉੱਡਾ ਗਿਆ, ਪੰਜਾਬ ਨੂੰ ਲੁੱਟਿਆ ਜਾ। ਪਹਿਲਾਂ ਉਹ ਖੂਨ ਪੀ ਪੀ ਕੇ ਜੋਕਾਂ ਰੱਜ ਚੁੱਕੀਆਂ ਸੀ, ਇਹ ਭੁੱਖੜ ਜੋਕਾਂ ਆ ਗਈਆਂ ਨੇ ਜਿਹੜੀਆਂ ਰੱਜਦੀਆਂ ਨਹੀਂ ਹੈਗੀਆਂ, ਜਿਸ ਕਰਕੇ ਪੰਜਾਬ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਕਰ ਦਿੱਤੇ। ਇਹ ਮੁੱਖ ਮੰਤਰੀ bhagwant mann ਸਾਹਿਬ ਕਿਉਂ ਚੁੱਪ ਨੇ, ਇਸ ਗੱਲ ਦੀ ਹੈਰਾਨੀ, ਕਿਉਂ ਨਹੀਂ ਉਹ ਵਰਜ ਰਹੇ ਹੈਗੇ, ਕਿਉਂ ਨਹੀਂ ਉਹ ਆਪਣੇ MLA ਨੂੰ ਦਬਕਾ ਮਾਰ ਰਹੇ ਹੈਗੇ?
ਹਾਲਾਂਕਿ ਜਦੋਂ ਐਲਾਨ ਨਹੀਂ ਸੀ ਹੋਇਆ ਉਦੋਂ ਪਹਿਲਾਂ ਉਹਨਾਂ ਨੇ ਬੜੇ ਦਾਅਵੇ ਕੀਤੇ, ਇਹ ਵੀ ਕਿਹਾ ਸੀ ਕਿ ਪਿੰਡ ਦਾ ਸਰਪੰਚ ਚੁਣੀਏ, panchayat ਚੁਣੀਏ, ਨਾ ਕਿ ਪਾਰਟੀਆਂ ਦਾ। ਐਡਾ ਵੱਡੀ ਸੋਧ ਵੀ ਹੋਈ ਹੈ ਬਕਾਇਦਾ ਕਾਨੂੰਨ ਦੇ ਵਿੱਚ, ਸੈਸ਼ਨ ਦੇ ਵਿੱਚ ਇਸ ਦੇ ਉੱਤੇ ਬਕਾਇਦਾ ਟਾਈਮ ਦਿੱਤਾ ਗਿਆ।
ਦੇਖੋ ਸੋਧ ਕਿਹੜੀ ਹੋਈ ਹੈ? ਸੋਧ ਤੇ ਇੱਕ ਸਰਕਾਰ ਨੇ ਪਖੰਡ ਕੀਤਾ। ਜੇ ਸੋਧ ਕਰਨੀ ਤੇ ਚੁੱਲ੍ਹਾ ਟੈਕਸ ਬੰਦ ਕਰ ਦਿੰਦੇ ਹੈਗੇ। ਚੁੱਲ੍ਹਾ ਟੈਕਸ ਦੀ ਲੋੜ ਨਹੀਂ ਯਾਰ, 7 ਰੁਪਈਏ ਦੇ ਨਾਲ ਸਰਕਾਰ ਦਾ ਢਿੱਡ ਭਰ ਜੂਗਾ। ਮੰਨ ਲਓ ਹੁਣ ਜਿੰਨੇ ਵੀ ਪੰਚ ਸਰਪੰਚਾਂ ਨੋਮੀਨੇਸ਼ਨ ਭਰੀ ਗਈ, ਉਹਨਾਂ ਨੇ 7 ਰੁਪਈਏ ਦੇ ਹਿਸਾਬ ਨਾਲ ਲਾ ਲਓ 35 ਰੁਪਈਏ ਹੋ ਗਏ ਹਨਾ 5 ਸਾਲਾਂ ਦੇ। 35 ਰੁਪਈਏ ਨੂੰ ਆਪਾਂ ਸਾਰੇ ਨਾਲ ਮਲਟੀਪਲਾਈ ਕਰ ਲਓ, ਕਿ ਸਰਕਾਰ ਦਾ ਢਿੱਡ ਭਰ ਗਿਆ, ਕਿ ਪੰਜਾਬ ਦਾ ਰੂਰਲ ਡਿਵੈਲਪਮੈਂਟ ਜਿਹੜਾ ਮਹਿਕਮਾ ਬੜਾ ਅਮੀਰ ਹੋ ਗਿਆ। ਉਹ ਰੱਦ ਕਰਨੀ ਚਾਹੀਦੀ, ਚੁੱਲ੍ਹਾ ਟੈਕਸ ਰੱਦ ਕਰਨਾ ਚਾਹੀਦਾ, ਕਿਉਂਕਿ ਲੋੜ ਨਹੀਂ। ਅੰਗਰੇਜ਼ਾਂ ਵੇਲੇ ਦੀ ਕੀ ਲੋੜ ਪੈ ਗਈ ਯਾਰ। ਹੁਣ ਜੇ ਭਾਰਤ ਸਰਕਾਰ ਨੇ IPC CrPC ਸਾਰਾ ਕੁਝ ਤਬਦੀਲੀ ਕਰਤੀ, ਨਵੇਂ ਕਾਨੂੰਨ ਬੰਦ, ਭਾਰਤੀ ਨਿਆਂ ਸੰਹਿਤਾ ਤੇ ਭਾਰਤੀ ਪੀੜਾ ਹੋਰ ਸੰਹਿਤਾ ਕਰ ਦਿੱਤਾ, ਇਹ ਵੀ ਬੰਦ ਕਰ ਦਿੰਦੇ ਹੈਗੇ, ਅਬੋਲਿਸ਼ ਕਰ ਦਿੰਦੇ ਹੈਗੇ ਨਾ, ਸਕ੍ਰੈਪ ਕਰ ਦਿੰਦੇ ਹੈਗੇ। ਇਹ ਤੇ ਕੀਤੀ ਨਹੀਂ ਗਏ। ਹੁਣ ਸਰਕਾਰ ਨੇ ਤਾਂ ਉਦੋਂ ਕਿਹਾ ਸੀ ਵਿਧਾਨ ਸਭਾ ਦੇ ਵਿੱਚ ਕਿ ਅਸੀਂ ਤੁਹਾਡੇ ਵਾਂਗੂ ਧੱਕੇਸ਼ਾਹੀ ਨਹੀਂ, ਤੁਸੀਂ ਤੇ ਧੱਕੇਸ਼ਾਹੀਆਂ ਬੰਦ ਕੀਆਂ ਨੇ, ਤੁਸੀਂ ਰਿਕਾਰਡ ਬਣਾ ਦਿੱਤਾ ਹੈਗਾ। ਜਿਹੜੀ ਆਪਾਂ ਗੱਲ ਕਰਦੇ ਮੁਕਤਸਰ ਦਾ ਪਿੰਡ ਆ ਖੱਪਿਆਂ ਵਾਲੀ, ਖੱਪਿਆਂ ਵਾਲੀ ਦੇ ਵਿੱਚ ਕਹਿੰਦੇ aam aadmi party ਦੂਜੀ ਧਿਰ ਦੇ ਕਾਗਜ਼ ਰੱਦ ਕਰਵਾ ਕੇ ਆਪ ਦਾ ਸਰਪੰਚ ਬਣਾ ਲਿਆ। ਰਿਟਰਨਿੰਗ ਅਫਸਰ ਕਹਿੰਦਾ ਕਿ ਲਿਸਟਾਂ ਦੀ ਚੈਕਿੰਗ ਤੇ ਸਹੀ ਹੋਈ ਪਰ ਗਲਤੀਆਂ ਦੇ ਢੇਰ ਲੱਗੇ ਹੋਏ ਨੇ, ਕੈਂਡੀਡੇਟ ਹੋਰਨਾਂ ਦੀ ਤਸਦੀਕ ਕਰ ਰਿਹਾ, ਕਿਸੇ ਅਨੁਸੂਚਿਤ ਜਾਤੀ ਸਰਟੀਫਿਕੇਟ ਲੱਗਾ ਤੇ ਉਹ ਪ੍ਰਵਾਨ ਹੋ ਰਹੇ ਨੇ। ਮਤਲਬ ਉੱਥੇ MLA ਕਹਿ ਰਿਹਾ ਮੁਕਤਸਰ ਦੇ MLA ਦਾ PA ਦੀ ਖਬਰ ਆਈ ਹੈਗੀ ਆ ਕਿ ਜੀ ਫਿਰ ਕੀ ਹੋ ਗਿਆ ਜੇ ਤੁਹਾਡੇ ਖੱਪਿਆਂ ਵਾਲੀ ਨਹੀਂ ਜਾਵਾਂਗੇ ਤੇ ਫਿਰ ਕੀ ਹੋ ਜਾਊਗਾ ਨਾ। ਹੁਣ CM ਸਾਹਿਬ ਨੂੰ ਚਾਹੀਦਾ ਕਿ ਘੱਟੋ ਘੱਟ ਆਪਣੇ MLA ਨੂੰ ਵਰਜਨ, ਉਹ ਪੰਜਾਬ ਦੇ DGP ਸਾਹਿਬ ਨੂੰ ਕਹਿਣ ਕਿ 15 ਤਰੀਕ ਨੂੰ ਰੱਬ ਦਾ ਵਾਸਤਾ ਸ਼ਾਂਤੀ ਰਹੇ। ਜਿਸ ਹਿਸਾਬ ਦੇ ਨਾਲ ਗੋਲੀਆਂ ਚੱਲ ਰਹੀਆਂ, ਜਿਸ ਹਿਸਾਬ ਦੇ ਨਾਲ ਅੱਜ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਮੁੰਡਾ ਮਾਰਿਆ ਗਿਆ, ਠੀਕ ਹੈ, ਹਾਲੇ ਤੱਕ ਪੁਲਿਸ ਨੂੰ ਪਤਾ ਨਹੀਂ ਲੱਗਾ ਕਿ ਮੁੰਡਾ ਕਿਹਨੇ ਮਾਰਿਆ, ਉਹਦੇ ਮਾਰਨ ਪਿੱਛੇ ਹੈਗਾ, ਕਿਉਂਕਿ ਗੈਂਗਸਟਰਵਾਦ ਨੂੰ ਬੜਾਵਾ ਦਿੱਤਾ ਜਾ ਰਿਹਾ। ਦੇਖੋ ਨਾ, ਫਰੀਦਕੋਟ ਦੇ ਵਿੱਚ ਇੱਕ ਪਿੰਡ ਦੇ ਵਿੱਚ ਸਰਕਾਰ ਆਪਣੇ ਬੰਦੇ ਕੋਲ ਨੋਮੀਨੇਸ਼ਨ ਨਹੀਂ ਕਰਵਾਏ। ਸਰਕਾਰ ਵਾਸਤੇ ਹੋਰ ਸ਼ਰਮਿੰਦਗੀ ਵਾਲੀ ਗੱਲ ਕੀ ਹੋ ਸਕਦੀ? ਤੁਸੀਂ ਦੇਖੋ, ਮਾਤੜ ਬੰਦਾ ਉੱਥੇ ਸਾਹਮਣੇ ਗੈਂਗਸਟਰ ਖੜਾ ਜਿਹਤੇ 26 ਪਰਚੇ ਦਰਜ ਨੇ, ਆਮ ਬੰਦਾ ਤੇ ਡਰ ਜੂਗਾ, ਪਰ ਸਰਕਾਰ ਆਪਣਾ ਬੰਦਾ ਵੀ ਖੜਾ ਨਹੀਂ ਕਰ ਸਕੀ ਹੈਗੀ। ਇਹਦਾ ਮਤਲਬ ਤੁਸੀਂ ਸਰਕਾਰ ਨੇ ਉੱਥੇ ਗੈਂਗਸਟਰ ਦਾ ਸਾਥ ਦਿੱਤਾ ਹੈਗਾ ਕਿ ਉਸ ਪਿੰਡ ਦੇ ਵਿੱਚ ਨੋਮੀਨੇਸ਼ਨ ਨਹੀਂ ਹੋਈ ਹੈਗੀ। ਘੱਟੋ ਘੱਟ ਸਰਕਾਰ ਨੂੰ ਉਹਨਾਂ ਦੇ ਲੋਕਾਂ ਦੇ, ਗੈਂਗਸਟਰਾਂ ਦੇ ਲੋਕਾਂ ਦੇ ਜਿਹੜੇ ਸਮਾਜਿਕ ਗੈਰ ਸਮਾਜਿਕ ਅਨਸਰ ਨੇ, ਉਹਨਾਂ ਦੇ ਖਿਲਾਫ ਬੰਦੇ ਆਪਣੇ ਖੜੇ ਕਰਨੇ ਚਾਹੀਦੇ। ਉਸ ਇਲਾਕੇ ਦੇ MLA ਨੂੰ ਕੋਈ ਬੰਦਾ ਨਹੀਂ ਲੱਭਾਗਾ ਉਸ ਪਿੰਡੋਂ, ਪਰ ਉਹ ਗੈਂਗਸਟਰ ਦਾ, ਜੇ ਗੈਂਗਸਟਰ ਦੇ ਖਿਲਾਫ ਤੁਸੀਂ ਕਾਗਜ਼ ਨਹੀਂ ਭਰ ਰਹੇ ਜਾਂ ਨਹੀਂ ਭਰਵਾ ਰਹੇ, ਇਹਦਾ ਮਤਲਬ ਤੁਸੀਂ ਇਨਡਾਇਰੈਕਟ ਵੇ ਦੇ ਨਾਲ ਗੈਂਗਸਟਰ ਦਾ ਸਾਥ ਰਹੇ ਹੋ ਜਾਂ ਗੈਂਗਸਟਰ ਤੋਂ ਡਰ ਰਹੇ ਹੋ। ਉਹ ਪੰਜਾਬ ਸਰਕਾਰ ਚੁੱਪ ਆ। ਪੰਜਾਬ ਦੇ ਵਿੱਚ ਜਦੋਂ 1992 ਦੇ ਵਿੱਚ ਖਾੜਕੂਵਾਦ ਵੇਲੇ ਅਕਾਲੀਆਂ ਨੇ ਡਰਦਿਆਂ ਨੇ ਮਾਰੇ ਇਹਨਾਂ ਨੂੰ ਬਾਈਕਾਟ ਕਰਨਾ ਪਿਆ ਸੀ ਜਾਂ ਕੀਤਾ ਜਾਂ ਜੋ ਵੀ ਉਸ ਸਮੇਂ ਦੇ ਹਾਲਾਤ ਸਨ, ਤੇ ਸਰਕਾਰ ਨੇ ਧੱਕੇ ਨਾਲ ਆਪਣੇ MLA ਬਣਾਏ ਕਿ ਉਸ ਆਵਾਜ਼ ਦੇ ਖਿਲਾਫ ਸਰਕਾਰ ਬਣਾਉਣੀ ਬੜੀ ਜ਼ਰੂਰੀ ਆ। ਹਾਲਾਂਕਿ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜੋ ਕੁਝ ਹੋਇਆ ਸਾਰਿਆਂ ਨੂੰ ਸਾਹਮਣੇ। ਇਹੋ ਜਿਹੇ ਪ੍ਰਦਰਸ਼ਨਾਂ ਖਿਲਾਫ, ਇਹੋ ਜਿਹੇ ਸਿਸਟਮ ਖਿਲਾਫ ਸਰਕਾਰਾਂ ਮਜ਼ਬੂਤ ਹੁੰਦੀਆਂ ਨੇ। ਪਰ ਉਹ ਉੱਥੇ ਫਰੀਦਕੋਟ ਪੁਲਿਸ ਨੂੰ, ਫਰੀਦਕੋਟ ਪ੍ਰਸ਼ਾਸਨ ਨੂੰ, ਉੱਥੋਂ ਦੇ MLA ਨੂੰ ਚਾਹੀਦਾ ਸੀ ਕਿ ਉੱਥੇ ਕਿਸੇ ਦੇ ਕਿਸੇ ਨੋਮੀਨੇਸ਼ਨ ਕਰਵਾਈ ਜਾਣ। ਤੇ ਇਸ ਤੋਂ ਮਤਲਬ ਕਾਨੂੰਨ ਦਾ ਜਨਾਜ਼ਾ ਨਿਕਲ ਚੁੱਕਾ ਗਾ ਔਰ ਆਪੋਜੀਸ਼ਨ ਪਾਰਟੀਆਂ ਨੂੰ ਇਸ ਮਸਲੇ ਦੇ ਵਿੱਚ ਨਾ ਸਟਰੋਂਗ ਹੋਣਾ ਪੈਣਾ ਗਾ। ਉਹ ਮਤਲਬ ਜਿੰਨਾ ਚਿਰ ਇਹ ਪਾਰਟੀਆਂ ਇਕੱਠੀਆਂ ਇਸ ਮੰਚ ਤੇ ਨਹੀਂ ਆਉਂਦੀਆਂ, ਜਿਸ ਹਿਸਾਬ ਦੇ ਨਾਲ ਕਾਨੂੰਨ ਵਿਵਸਥਾ ਨੂੰ ਪੰਚਾਇਤੀ ਚੋਣਾਂ 'ਚ ਡਾਵਾਂਡੋਲ ਹੋਈ ਆ, ਪੰਜਾਬ ਆਪੋਜੀਸ਼ਨ ਪਾਰਟੀਆਂ ਨੂੰ ਇਕੱਠੇ ਹੋਣ ਦੇ ਤੇ ਚੰਗੀਆਂ ਰਹਿੰਦੀਆਂ ਹੈਗੀਆਂ, ਇਕੱਠੇ ਹੋਣ ਦੀ ਲੋੜ ਹੈਗੀ ਆ। ਨਹੀਂ ਤੇ ਪੰਜਾਬ ਦੀ 15 ਤਰੀਕ ਤੱਕ ਮੈਨੂੰ ਲੱਗਦਾ ਕਿ ਸੁੱਖਾਂ ਵਾਲਾ ਦਿਨ ਹੋਊਗਾ। ਜਿਸ ਹਿਸਾਬ ਦੇ ਨਾਲ ਸਰਕਾਰ ਜਿਹੜੀ ਆ ਉਹ ਲੋਕਤੰਤਰ ਨੂੰ ਲੁੱਟਣ ਤੇ ਲੱਗੀ ਹੋਈ ਆ, aam aadmi party ਵਾਲੇ ਧੱਕੇ ਨਾਲ ਆਪਣੇ ਸਰਪੰਚ ਬਣਾਉਣਾ ਚਾਹੁੰਦੇ ਨੇ, ਜਿਤਾਉਣਾ ਚਾਹੁੰਦੇ ਹੈਗੇ ਨੇ, ਇਹ ਸਰਾਸਰ ਗਲਤ ਆ। ਔਰ ਦੇਖੋ, ਪੰਜਾਬ ਦੇ ਲਗਾਤਾਰ ਜਦੋਂ ਦੇ ਨੋਮੀਨੇਸ਼ਨ ਸਰਪੰਚੀ ਦਾ ਪ੍ਰਕਿਰਿਆ ਸ਼ੁਰੂ ਹੋਇਆ, ਤੁਸੀਂ ਖਬਰਾਂ ਪੜ੍ਹ ਕੇ ਦੇਖ ਲਓ ਕਿੰਨੀ ਧੱਕੇਸ਼ਾਹੀ aam aadmi party ਦੀ ਦਿਖੀ ਹੈਗੀ ਆ। ਔਰ ਪੰਜਾਬ ਦੇ ਕਿਸੇ ਵੀ ਮਿਨਿਸਟਰ ਨੇ, ਔਰ ਉਮੀਦ ਸੀ ਕਿ ਮੁੱਖ ਮੰਤਰੀ bhagwant mann ਸਾਹਿਬ ਬੋਲਦੇ, ਉਹਨਾਂ ਜ਼ਰੂਰ ਪਿੰਡ ਸਤੌਜ ਦੇ ਵਿੱਚ ਜਾ ਕੇ ਪੰਜਾਬ ਦੀ ਜਨਤਾ ਨੂੰ ਅਪੀਲ ਕੀਤੀ। ਉਹ ਅਪੀਲ ਬੜੀ ਦੇਰ ਦੀ ਨਾਲ ਕੀਤੀ। ਚਲੋ ਪਹਿਲਾਂ ਤੇ 3 ਦਿਨ ਉਹ ਬਿਮਾਰ ਰਹੇ, ਲੇਕਿਨ ਅੱਜ ਵੀ ਉਹ ਅਪੀਲ ਕਰਦੇ ਨੇ, ਪਰ ਹੁਣ ਤੇ ਨੋਮੀਨੇਸ਼ਨ ਦਾ ਟਾਈਮ ਨਿਕਲਿਆ, ਘੱਟੋ ਘੱਟ ਲੋਕਾਂ ਦੇ ਕਾਗਜ਼ ਰੱਦ ਨਹੀਂ ਹੋਣੇ ਚਾਹੀਦੇ ਸੀ। ਸਰਕਾਰ ਨੇ ਬਹੁਤ ਵੱਡੀ ਗਲਤੀ ਕੀਤੀ, ਪਾਰਟੀ ਨੇ ਬਹੁਤ ਵੱਡੀ ਗਲਤੀ ਕੀਤੀ ਆ। ਇਹ ਭੁੱਲ ਜਾਣ ਕਿ ਇਹਨਾਂ ਨੂੰ ਦੁਬਾਰਾ 92 ਸੀਟਾਂ ਮਿਲ ਜਾਣਗੀਆਂ।
ਜਿਹੋ ਜਿਹੇ ਇਸ ਪਾਰਟੀ ਦੇ ਲੱਛਣ ਆ, ਜਿਹੋ ਜਿਹੇ ਇਹਨਾਂ ਪਾਰਟੀ ਦੇ ਬਹੁਤ ਸਾਰੇ 25-30 ਅਜਿਹੇ MLA ਨੇ ਜਿਨ੍ਹਾਂ ਨੇ ਅਜਿਹੇ ਸਿਆਸੀ ਕਾਰੇ ਕੀਤੇ ਹੈਗੇ ਨੇ, ਲੋਕ ਉਹਨਾਂ ਨੂੰ ਮਾਫ ਨਹੀਂ ਕਰਨਗੇ। ਕਈ MLA ਬਹੁਤ ਚੰਗੇ ਨੇ ਜਿਨ੍ਹਾਂ ਦੇ ਹਲਕਿਆਂ ਦੇ ਵਿੱਚ ਰੌਲਾ ਨਹੀਂ ਪਿਆ ਹੈਗਾ, ਲੋਕ ਉਹਨਾਂ MLA ਨੇ ਦਖਲ ਨਹੀਂ ਦਿੱਤੀ ਹੈਗੀ, ਕਿਸੇ ਦੇ ਕਾਗਜ਼ ਰੱਦ ਨਹੀਂ ਕਰਵਾਏ ਹੈਗੇ, ਸਾਰਿਆਂ ਨੂੰ ਭਰਨ ਦਿੱਤੇ ਹੈਗੇ ਨੇ। ਜਿਹੜਾ ਜਿੱਤ ਗਿਆ ਜੂਗਾ ਉਹੀ MLA ਦਾ ਹੋਊਗਾ, ਉਹੀ ਇਲਾਕੇ ਦੇ MLA ਦਾ ਹੋਊਗਾ। ਪਰ ਕਈਆਂ ਨੇ ਆਪਣੀ ਧੌਂਸ ਧੱਕੇ ਕੀਤੇ ਹੈਗੇ ਨੇ, ਜਿਨ੍ਹਾਂ ਨੇ ਵੀ ਧੱਕੇ ਕੀਤੇ ਹੈਗੇ ਨੇ ਪੰਜਾਬ ਦੀ ਜਨਤਾ ਨੇ ਉਹਨਾਂ ਨੂੰ ਮਾਫ ਨਹੀਂ ਕਰਨੀ। ਅੱਜ ਤੇ ਠੀਕ ਹੈ ਕਿ ਤੁਹਾਡੇ ਨਾਲ ਪੁਲਿਸ ਆ, ਕਿਉਂਕਿ ਸੂਬਾ ਚੋਣ ਕਮਿਸ਼ਨ ਸਰਕਾਰ ਦਾ, ਠੀਕ ਹੈ, ਉਹ ਤੁਹਾਡੀ ਬੋਲੀ ਬੋਲੂਗਾ, ਪੁਲਿਸ ਤੁਹਾਡੀ ਬੋਲੀ ਬੋਲੂਗਾ। ਜਦੋਂ ਇਲੈਕਸ਼ਨ ਹੁੰਦੀ ਨਾ, ਮੇਨ ਜਨਰਲ ਇਲੈਕਸ਼ਨ ਹੁੰਦੀ ਆ, ਵਿਧਾਨ ਸਭਾ ਲੋਕ ਸਭਾ, ਉਦੋਂ ਭਾਰਤੀ ਚੋਣ ਕਮਿਸ਼ਨ ਦੇ ਤਹਿਤ ਹੋਣੀ ਆ, ਉਦੋਂ ਤੁਹਾਡੇ ਨਾਲ ਕਿਹੜੇ ਭਾਅ ਵਿਕਦੀ ਹੈਗੀ ਨਾ, ਉਦੋਂ ਪਤਾ ਲੱਗੂਗਾ। ਹਰਿਆਣੇ ਦੇ ਵਿੱਚ ਵੀ ਪਹਿਲਾਂ ਲੋਕਾਂ ਨੂੰ ਇਹਨਾਂ ਚੋਣਾਂ ਵਿੱਚ ਕੁੱਟਦੇ ਮਾਰਦੇ ਰਹੇ ਨੇ, ਫਿਰ ਜਾ ਕੇ ਲੋਕਾਂ ਨੇ ਜਦੋਂ ਘੇਰਿਆ ਤੇ ਮਾਫੀਆਂ ਮੰਗਣੀਆਂ ਪਈਆਂ ਹੈਗੀਆਂ ਨੇ। ਤੁਹਾਡੇ ਵੀ ਤੁਸੀਂ ਇਕੱਲੇ ਇਕੱਲੇ ਨੇ ਮਾਫੀ ਮੰਗਣੀ ਹੈਗੀ ਹੈ ਜੋ ਪੰਜਾਬ ਦੀ ਜਨਤਾ, ਜਦੋਂ ਤੁਸੀਂ ਪਿੰਡਾਂ ਦੇ ਵਿੱਚ ਪ੍ਰਚਾਰ ਕਰਨਗੇ ਨਾ, ਲੋਕਾਂ ਨੇ ਇਕੱਲੇ ਇਕੱਲੇ ਭੁੱਲ, ਲੋਕਾਂ ਦੇ ਦਿਲਾਂ ਤੇ ਲਿਖੀਆਂ ਗਈਆਂ ਜਿਹੜੀਆਂ ਗੱਲਾਂ ਪਿੰਡੇ ਤੇ ਲੱਗੀਆਂ ਹੋਈਆਂ ਸੱਟਾਂ ਭੁੱਲ ਜਾਂਦੀਆਂ ਨੇ, ਦਿਲਾਂ ਦੇ ਦਿੱਤੇ ਹੋਏ ਜ਼ਖਮ ਕਦੀ ਭੁੱਲਦੇ ਨਹੀਂ, ਉਹ ਸਹਿੰਦੇ ਰਹਿੰਦੇ ਹੈਗੇ ਨੇ। ਤੇ ਤੁਹਾਡੇ ਉਹ ਹਾਲ ਹੋਣੇ ਜਿਸ ਹਿਸਾਬ ਦੇ ਨਾਲ ਤੁਹਾਡੇ ਬਹੁਤ ਸਾਰੇ MLA ਚੰਗੇ ਕੰਮ ਨਹੀਂ ਕਰ ਰਹੇ, ਸੁਚੱਜਾ ਪ੍ਰਸ਼ਾਸਨ ਨਹੀਂ ਦੇ ਰਹੇ, ਲੋਕਾਂ ਨੂੰ ਡਰਾ ਰਹੇ ਨੇ, ਧਮਕਾ ਰਹੇ ਨੇ, ਹੱਲਾਸ਼ੇਰੀ ਦੇ ਰਹੇ ਨੇ, ਗੋਲੀਆਂ ਚਲਵਾ ਰਹੇ ਨੇ, ਗੋਲੀਆਂ ਚਲਾਉਣ ਵਾਲਿਆਂ ਦਾ ਸਾਥ ਦੇ ਰਹੇ ਹੈਗੇ ਨੇ। ਤੇ ਤੁਸੀਂ ਅਜਿਹੇ ਕੰਮ ਦੇਖ ਲਓ, ਚਾਹੇ ਤੁਸੀਂ ਅਜਨਾਲੇ ਦੇ ਵਿੱਚ ਧੱਕੇਸ਼ਾਹੀ ਦੀਆਂ ਆ ਰਹੀਆਂ ਨੇ, ਡੇਰੇ ਬਾਬੇ ਨਾਨਕ ਕੀ ਕੁਝ ਹੋ ਗਿਆ, ਪੱਟੀ ਹਲਕੇ ਦੇ ਵਿੱਚ ਕੀ ਕੁਝ ਹੋ ਗਿਆ, ਧਰਮਕੋਟ ਦੇ ਵਿੱਚ ਕੀ ਹੋ ਗਿਆ, ਮੋਗੇ ਦੇ ਵਿੱਚ ਕੀ ਹੋ ਗਿਆ, ਜੱਗਾ ਰਾਮ ਤੀਰਥ ਹੋ ਗਿਆ, jalalabad ਕੀ ਹੋ ਗਿਆ, ਕੋਈ ਅਜਿਹਾ ਹਲਕਾ ਨਹੀਂ ਆ ਕੁਝ ਛੱਡ ਕੇ। ਤੇ ਇਸ ਤੋਂ ਅੰਦਾਜ਼ਾ ਲਗਾ ਸਕਦਾ ਕਿ ਜਿਵੇਂ aam aadmi party ਕਹਿੰਦੇ ਨੇ ਕਿ ਪਿਛਲੇ 70 ਸਾਲਾਂ ਤੋਂ ਇਹ ਕੁਝ ਨਹੀਂ ਹੋਇਆ ਸੀ, ਤੇ 70 ਸਾਲਾਂ ਦੇ ਵਿੱਚ ਇਹ ਵੀ ਕੁਝ ਨਹੀਂ ਸੀ ਹੋਇਆ ਇਸ ਲੈਵਲ ਤੇ ਜਿੰਨਾ ਤੁਸੀਂ ਕਰ ਦਿੱਤਾ ਗਾ, ਉਹ ਜਿੰਨਾ ਲੋਕੀ ਮਹਿਸੂਸ ਕਰ ਚੁੱਕੇ ਹੈਗੇ ਨੇ।
ਜੀ, ਇੱਕ ਅਗਲਾ ਮਸਲਾ ਬੜਾ ਇੰਪੋਰਟੈਂਟ ਹੈ, ਗੱਲ ਹੈਰਾਨ ਕਰਨ ਵਾਲੀ ਵੀ ਹੈ ਤੇ ਪਰੇਸ਼ਾਨ ਕਰਨ ਵਾਲੀ ਵੀ, ਉਹਦੇ ਨਾਲ ਪਰੇਸ਼ਾਨ ਸ਼ਾਇਦ ਕੁਝ ਬੰਦੇ ਨਾ ਹੋਣ। ਉਹ ਇਹ ਪਤਾ ਲੱਗਦਾ ਹੈ ਕਿ aam aadmi party ਦੇ ਵਿਧਾਇਕਾਂ ਨੂੰ ਇੱਕ ਕਾਲਰ ਫੋਨ ਕਰਦਾ, ਨਿਕਲਦਾ ਉਹ ਆਖਰਕਾਰ ਠੱਗ ਹੈ, ਉਹ ਠੱਗ ਨੂੰ ਫੜਿਆ ਵੀ ਗਿਆ। ਇਹ ਪੂਰਾ ਮਸਲਾ ਕੀ ਹੈ ਤੇ ਕਿਹੜੇ ਉਹ ਵਿਧਾਇਕ ਸੀ ਤੇ ਕਿਹੜੇ ਉਹ ਲੀਡਰ ਸੀ ਜਿਨ੍ਹਾਂ ਨੂੰ ਲਾਲਚ ਦਿੱਤਾ ਗਿਆ ਕਿ ਤੁਹਾਡੀ ਐਂਟਰੀ ਉੱਚ ਅਹੁਦਿਆਂ ਤੇ ਕਰਾ ਦਿਆਂਗੇ, ਦਿੱਲੀ ਦੀ ਹਾਈ ਕਮਾਂਡ ਨਾਲ ਚੰਗੀ ਉੱਠਣੀ ਬੈਠਣੀ ਹੈ ਉਸ ਕਾਲਰ ਦੀ ਜਿਹੜਾ ਕਾਲ ਕਰ ਰਿਹਾ ਸੀ। ਕਹਿੰਦੇ ਪੈਸੇ ਮੰਗੇ, ਪੈਸੇ ਦਿੱਤੇ ਵੀ ਗਏ। ਇਹ ਪੂਰਾ ਮਾਜਰਾ ਕੀ ਹੈ?
ਦੇਖੋ, ਜਿਹੜੀ ਇਹ ਪਿਛਲੇ 4-5 ਦਿਨਾਂ ਤੋਂ ਨੇ ਕਾਫੀ ਖਬਰ ਘੁੰਮ ਰਹੀ ਸੀ। ਅੱਜ ਪੰਜਾਬ ਦਾ ਵੱਡਾ ਹਿੰਦੀ ਪੇਪਰ, ਨੈਸ਼ਨਲ ਪੇਪਰ ਹੈ ਦੈਨਿਕ ਭਾਸਕਰ, ਉਹਨਾਂ ਨੇ ਫਰੰਟ ਪੇਜ ਤੇ ਖਬਰ ਲਾਈ ਆ ਕਿ ਇੱਕ ਠੱਗ ਨੇ, ਨੌਸਰਬਾਜ਼ ਨੇ aam aadmi party ਦੇ ਵਰਕਰ ਤੇ MLA ਠੱਗ ਲਏ ਨੇ। ਹਾਲਾਂਕਿ ਉਹ ਕਿੰਨੀ ਕੀ ਸੱਚਾਈ, ਕਿਉਂਕਿ ਪੁਲਿਸ ਕਹਿ ਰਹੀ ਹੈ ਕਿ ਸਾਡੇ ਕੋਲ ਕਿਸੇ ਨੇ ਸ਼ਿਕਾਇਤ ਨਹੀਂ ਦਿੱਤੀ, ਨਾ ਕਿਸੇ ਵਰਕਰ ਨੇ ਦਿੱਤੀ, ਨਾ ਕਿਸੇ MLA ਨੇ ਦਿੱਤੀ। ਪਰ ਚਰਚਾ ਇਹ ਹੈ ਕਿ ਮੰਤਰੀ ਬਣਾਉਣ ਦੀ ਲਾਲਸਾ ਦੇ ਨਾਲ MLA ਠੱਗੇ ਗਏ ਨੇ।
ਕਿਉਂਕਿ ਜਦੋਂ ਮੰਤਰੀ ਮੰਡਲ ਦਾ ਬਦਲਾਅ ਹੋਣਾ ਸੀ, ਹਰ ਕੋਈ ਤਾਂ ਮੰਤਰੀ ਬਣਨਾ ਚਾਹੁੰਦਾ ਹੀ ਹੈ ਨਾ। ਜਿਵੇਂ ਪਹਿਲਾਂ ਤਾਂ ਹੁੰਦਾ ਕਿ ਸਰਪੰਚ ਬਣ ਜਾਈਏ, ਫਿਰ ਹੁੰਦਾ ਕਿ MLA ਬਣ ਜਾਈਏ, ਫਿਰ ਹੁੰਦਾ MLA ਬਣ ਜਾਈਏ ਤੇ ਮੰਤਰੀ ਬਣ ਜਾਈਏ, ਫਿਰ ਮੰਤਰੀ ਬਣ ਜਾਈਏ ਤੇ ਮੁੱਖ ਮੰਤਰੀ ਬਣ ਜਾਈਏ। ਇਹ ਚੱਲਦਾ ਕਾਂਗਰਸ ਵੇਲੇ ਵੀ 5-5 6-6 ਮੁੱਖ ਮੰਤਰੀ ਤੁਰੇ ਫਿਰਦੇ, aam aadmi party ਦੇ ਵਿੱਚ ਵੀ ਹੁਣ 5-6 ਮੁੱਖ ਮੰਤਰੀ ਤੁਰੇ ਫਿਰਦੇ ਹੈਗੇ ਨੇ। ਬਹੁਤ ਸਾਰੇ ਤੇ ਸੁੱਖ ਸੁੱਖ ਰਹੇ ਕਿ bhagwant mann ਸਾਹਿਬ ਛੇਤੀ ਲੱਥੇ ਤੇ ਅਸੀਂ ਮੁੱਖ ਮੰਤਰੀ ਬਣੀਏ। ਕਈ ਤੇ ਇਕੱਠੇ ਹੋ ਰਹੇ ਵੀ ਹੈ, ਕਈ ਤੇ ਦਿੱਲੀ ਵਾਲਿਆਂ ਨੇ ਰੋਜ਼ ਕੰਨ 'ਚ ਫੂਕਾ ਮਾਰਦੇ ਹੈਗੇ ਨੇ, ਹੈ ਨਾ। ਹਰ ਇੱਕ ਦੀ ਹੁੰਦੀ ਹੈ, ਹੈ ਨਾ, ਵੀ ਅਸੀਂ ਮੁੱਖ ਮੰਤਰੀ ਬਣ ਜਾਈਏ। ਹੁਣ ਸਵਾਲ ਹੈ ਕਿ ਜਿਹੜੇ ਮੰਤਰੀਆਂ ਦਾ 2 MLA ਦਾ ਨਾਮ ਲੱਗ ਰਿਹਾ ਹੈਗਾ ਕਿ ਉਹਨਾਂ ਦੇ ਨਾਲ ਧੋਖਾ ਹੋਇਆ, ਉਹਨਾਂ ਨੇ ਪੈਸੇ ਦਿੱਤੇ ਕਿ ਨਹੀਂ ਦਿੱਤੇ ਰੱਬ ਜਾਣਦਾ ਹੈਗਾ। ਉਹਦੇ 'ਚ ਇੱਕ ਇੱਥੇ maiser khana ਜਿਹੜੇ ਨੇ, sukhbir singh maiser khana ਜਿਹੜੇ ਮੌੜ ਵਿਧਾਨ ਸਭਾ ਹਲਕਾ ਤੋਂ, ਉਹਨਾਂ ਦਾ ਨਾਮ ਚੱਲ ਰਿਹਾ ਹੈਗਾ ਖਬਰਾਂ ਦੇ ਵਿੱਚ। ਹਾਲਾਂਕਿ ਉਹਨਾਂ ਨੇ ਹਾਲੇ ਅੱਜ ਤੱਕ ਸਪਸ਼ਟੀਕਰਨ ਨਹੀਂ ਦਿੱਤਾ, ਉਹਨਾਂ ਨੂੰ ਦੇਣਾ ਚਾਹੀਦਾ ਹੈਗਾ ਕਿਉਂਕਿ ਸਵੇਰ ਦੀ ਖਬਰ ਛਪੀ ਹੋਈ ਹੈ। ਦੂਜੇ ਨੇ ਭੁੱਚੋ ਮੰਡੀ ਤੋਂ master jagsir singh, ਉਹਨਾਂ ਦਾ ਨਾਮ ਵੀ ਚੱਲ, ਉਹਨਾਂ ਨੇ ਵੀ ਸਪਸ਼ਟੀਕਰਨ ਨਹੀਂ ਦਿੱਤਾ ਹੈਗਾ ਕਿ ਵਾਕਈ ਉਹ ਵੀ ਠੱਗੇ ਗਏ ਕਿ ਨਹੀਂ ਠੱਗੇ ਗਏ। ਕੁਝ ਤੋਂ ਬਠਿੰਡਾ ਦੇ ਜਾਣਕਾਰ ਕਹਿੰਦੇ ਕਿ ਇਹਨਾਂ ਨੇ ਲੋਕਲ ਪੁਲਿਸ ਨਾਲ ਮਿਲ ਮੁੱਲ ਕੇ ਬੰਦਾ ਚੱਕ ਲਿਆਂਦਾ ਹੈਗਾ ਸੀ ਜਿਹਨੇ ਠੱਗੀ ਮਾਰੀ, ਕਿਉਂਕਿ ਮੰਤਰੀ ਤੇ ਹੋਰ ਹੀ ਬਣ ਗਏ, ਮੰਤਰੀ ਤੇ ਨਵੇਂ ਬਣ ਗਏ ਜਿਨ੍ਹਾਂ ਦੇ ਨਾਲ ਪੈਸਿਆਂ ਦੀ ਠੱਗੀ ਮਾਰ ਗਿਆ ਠੱਗ ਕਿ ਜੀ ਮੇਰੀ ਦਿੱਲੀ ਵਾਲਿਆਂ ਨਾਲ ਬਹੁਤ ਪਹੁੰਚ ਆ। ਹਾਲਾਂ ਤੇ ਇਹ ਚਾਹੀਦਾ ਕਿ aam aadmi party ਨੂੰ ਉਹਦੇ ਖਿਲਾਫ ਪਰਚਾ ਦਰਜ ਕਰਨਾ ਚਾਹੀਦਾ ਕਿ ਤੁਹਾਡੇ ਨਾਮ ਤੇ ਕੋਈ ਠੱਗੀਆਂ ਮਾਰ ਰਿਹਾ ਹੈਗਾ, ਉਹ ਕੌਣ ਬੰਦਾ ਉਹਦਾ ਪੁੱਛੋ ਉਹਨੇ ਕਿੰਨੇ ਲੋਕਾਂ ਨੇ ਠੱਗੀ ਦਿੱਤੀ। ਇਮਾਨਦਾਰੀ ਤੇ ਪਾਰਟੀ ਪ੍ਰਤੀ ਵਫਾਦਾਰੀ, ਸਰਕਾਰ ਪ੍ਰਤੀ ਵਫਾਦਾਰੀ ਤੇ ਇਹੀ ਕਹਿੰਦੀ ਆ ਕਿ ਉਹ ਬੰਦੇ ਨੂੰ ਫੜ ਕੇ ਉਹਦੇ ਖਿਲਾਫ ਪਰਚਾ ਦਰਜ ਕਰਨਾ ਚਾਹੀਦਾ, ਇੰਟਰੋਗੇਸ਼ਨ ਹੋਣੀ ਚਾਹੀਦੀ ਤੇ ਉਹਦੇ ਕੋਲ ਸਭ ਕੁਝ ਕਢਵਾਉਣਾ ਮੂੰਹੋਂ ਚਾਹੀਦਾ ਸੀ ਜੋ ਜੋ ਉਸਨੇ ਗੁਨਾਹ ਜਾਂ ਜੁਰਮ ਕੀਤੇ ਹੈਗੇ ਨੇ।
ਖਬਰ ਤੇ ਵੀ ਕਹਿੰਦੀ ਹੈ ਕਿ ਸਾਬਕਾ ਮੰਤਰੀ ਨੇ ਜਿਹੜੇ ਸਿੰਗਲਾ ਸਾਹਿਬ ਉਧਰੋਂ ਜਿਹੜੇ ਮੰਤਰੀ ਮੰਡਲ ਚ ਕੱਢ ਦਿੱਤੇ ਕਿ ਕਹਿੰਦੇ ਉਹਨਾਂ ਦੇ ਘਰੋਂ ਮੈਂ ਬੋਲਦਾ, ਇਹ ਵੀ ਕਿਹਾ ਗਿਆ ਉਸ ਠੱਗ ਵੱਲੋਂ।
ਹਾਂ, ਇਹ ਵੀ ਹੈ ਵੈਸੇ ਤਾਂ, ਕਿਉਂਕਿ ਹੈ ਤਾਂ ਕਾਨੂੰਨੀ ਕਾਰਵਾਈ ਪੁਲਿਸ ਦੇ ਇਹੋ ਜਿਹੇ ਮਸਲਿਆਂ ਦੇ ਸੋ ਮੋਟੂ ਲੈਂਦੇ ਨਹੀਂ, ਕਿਉਂਕਿ ਪੁਲਿਸ ਕੋਲ ਅਜਿਹੀਆਂ ਪਾਵਰਾਂ ਨਹੀਂ ਆ। ਪਰ ਘੱਟੋ ਘੱਟ ਕਿਸੇ MLA ਨੂੰ ਦੀ ਸ਼ਿਕਾਇਤ ਚਾਹੀਦੀ ਸੀ ਨਾ, ਨਾ ਤੇ ਮਾਸਟਰ ਜਗਸੀਰ ਹੋਣਾ ਨੇ ਸ਼ਿਕਾਇਤ ਦਿੱਤੀ ਤੇ ਨਾ ਹੀ ਉਹਨਾਂ sukhbir singh maiser ਕਰਨੇ ਨੇ। ਹਾਂ, ਘੱਟੋ ਘੱਟ ਜਿਹੜੇ ਸਾਬਕਾ ਸਿਹਤ ਮੰਤਰੀ ਨੇ ਵਿਜੇ ਸਿੰਗਲਾ, ਉਹਨਾਂ ਨੂੰ ਤੇ ਸ਼ਿਕਾਇਤ ਦੇਣੀ ਚਾਹੀਦੀ ਕਿ ਮੇਰੇ ਘਰ ਦਾ ਪਤਾ ਯੂਜ਼ ਕੀਤਾ ਗਿਆ, ਉਹ ਸ਼ਿਕਾਇਤ ਦਿੰਦੇ ਹੈਗੇ। ਹੁਣ ਕਈਆਂ ਕੋਲ ਤਾਂ ਕਹਿੰਦੇ 12 ਲੱਖ 15 ਲੱਖ ਰੁਪਈਏ ਲੈ ਵੀ ਲਏ ਹੈਗੇ ਨੇ ਰੇਸ਼ਮ ਸਿੰਘ। ਹੁਣ ਰੇਸ਼ਮ ਸਿੰਘ ਹੋਣਾ ਨੂੰ ਚਾਹੀਦਾ ਹੈਗਾ ਕਿ ਉਹ ਇਸ ਮਸਲੇ ਦੀ ਕਾਰਵਾਈ ਕਰਨ ਕਿ ਪੁਲਿਸ ਦੇ ਹੱਥ ਲੱਗੇ ਤੇ ਔਰ ਸਰਕਾਰ ਨੂੰ ਇਹਦਾ ਇਨੀਸ਼ੀਏਟਿਵ ਲੈਣਾ ਚਾਹੀਦਾ ਹੈਗਾ ਨਾ। ਉਹ ਦੋਨੇ MLA ਜਿਹੜੇ ਬੁਲਾ ਕੇ ਪੁੱਛਣਾ ਚਾਹੀਦਾ ਹੈਗਾ ਵੀ ਭਾਈ ਤੁਹਾਡੇ ਕੋਲ ਪੈਸੇ ਲਏ ਕਿ ਨਹੀਂ ਲਏ ਗਏ, ਤੁਹਾਡੇ ਕੋਲ ਬੰਦਾ ਕੌਣ ਹੈ, ਕੀ ਹੈ, ਕਿੱਥੋਂ ਦਾ ਰਹਿਣ ਵਾਲਾ, ਕਿ ਵਾਕਈ aam aadmi party ਨੂੰ ਕੌਣ ਬਦਨਾਮ ਕਰ ਰਿਹਾ ਹੈਗਾ। ਇਸ ਮਸਲੇ ਤੇ ਸਰਕਾਰ ਨੂੰ ਚਾਹੀਦਾ। ਹੁਣ ਖਬਰ ਕੀ ਹੈ, ਹੈਡਿੰਗ ਆ ਕਿ ਵੱਡੇ ਲੀਡਰਾਂ ਦੀ ਪਹੁੰਚ ਦਾ ਦਿੱਤਾ ਹਵਾਲਾ, ਮੌੜ ਮੰਡੀ ਦੇ ਵਿਧਾਇਕ ਨੂੰ ਕਾਲ ਕਰਕੇ ਕਿਹਾ ਕਿ ਮੰਤਰੀ ਬਣਵਾ ਦੂੰਗਾ। ਹੁਣ ਠੱਗ ਹਿਰਾਸਤ ਦੇ ਵਿੱਚ ਆ। ਹੁਣ ਇਸ ਮਸਲੇ ਦੇ ਵਿੱਚ ਚੰਡੀਗੜ੍ਹ ਤੋਂ ਖਬਰ ਛਪੀ ਹੈ, ਅਸੀਂ ਬਠਿੰਡਾ ਦੇ ਜਿਹੜੇ SSP ਨੇ ਅਮਨੀਤ ਕੌਂਡਲ ਹੋਣੀ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ।
ਜੀ।
ਕਹਿੰਦੇ ਸਾਨੂੰ ਤੇ ਕੋਈ ਸ਼ਿਕਾਇਤ ਨਹੀਂ ਆਈ ਹੈਗੀ, ਨਾ ਕਿਸੇ ਨੇ ਸ਼ਿਕਾਇਤ ਦਿੱਤੀ ਆ ਤੇ ਇਸ ਕਰਕੇ ਕੋਈ ਕਾਰਵਾਈ ਨਹੀਂ ਬਣਦੀ। ਪਰ ਉਹ ਕਹਿੰਦੇ ਠੱਗ ਹਿਰਾਸਤ ਦੇ ਵਿੱਚ ਹੈ, ਕਿ 2 ਨੰਬਰ ਦੇ ਵਿੱਚ ਉਸ ਠੱਗ ਨੂੰ ਡਿਟੇਨ ਕੀਤਾ ਹੋਇਆ। ਇਹ ਆਪਣੇ ਆਪ 'ਚ ਸਵਾਲ ਹੈ ਕਿ ਕੀ ਸਰਕਾਰ ਦਾ ਇਸ਼ਾਰੇ ਦਾ ਇੰਤਜ਼ਾਰ ਕੀਤਾ ਜਾ ਰਿਹਾ ਕਿ ਉਹਦੇ ਖਿਲਾਫ ਮੁਕੱਦਮਾ ਦਰਜ ਕਰਨਾ ਕਿ ਨਹੀਂ ਕਰਨਾ, ਕਿਉਂਕਿ ਪੁਲਿਸ ਅਕਸਰ ਕੀ ਕਰਦੀ, ਬੰਦਾ ਪਹਿਲਾਂ ਫੜ ਲੈਂਦੀ ਹੈਗੀ ਆ, ਫਿਰ ਲੋੜ ਪੈਣ ਤੇ ਉਹਦੇ ਤੇ ਪਰਚਾ ਦਰਜ ਕਰ ਦਿੰਦੀ ਹੈ, ਲੋੜ ਪੈਣ ਤੇ ਉਹਦੇ ਤੇ ਧਾਰਾਵਾਂ ਵਧਾ ਦਿੰਦੀ ਹੈ, ਘਟਾ ਦਿੰਦੀ ਹੈ। ਹੁਣ ਇਹ ਹੈ ਕਿ ਇੱਕ ਨਵਾਂ ਮੰਤਰੀ ਬਣਾਉਣ ਦੇ ਵਿੱਚ ਮਾਰਕੀਟ ਕਮੇਟੀ ਦੇ ਚੇਅਰਮੈਨ ਲਗਾਉਣ ਤੇ ਹੋਰ ਲਾਲਚ ਦਿੱਤੇ ਗਏ ਨੇ ਅਹੁਦਿਆਂ ਦੇ। ਹੁਣ ਕਹਿੰਦੇ ਕਿ ਕੁਝ ਦਿਨ ਪਹਿਲਾਂ ਹੀ ਦੋਸ਼ੀ ਨੇ ਮੌੜ ਮੰਡੀ ਦੇ ਵਿਧਾਇਕ sukhbir singh maiser khana ਨੂੰ ਵੀ ਕਾਲ ਕਰਕੇ ਕਿ ਮੈਂ ਮੰਤਰੀ ਤੈਨੂੰ ਬਣਾ ਸਕਦਾ ਹੈਗਾ ਔਰ ਪੈਸੇ ਦੀ ਗੱਲ ਆ। ਹੁਣ ਇਹਦੇ 'ਚ ਤੇ ਹੁਣ ਉਸ ਤੋਂ ਬਾਅਦ ਉਹਨਾਂ ਨੇ ਮਾਸਟਰ ਜਗਸੀਰ ਸਿੰਘ ਨੂੰ ਵੀ ਕਿਹਾ। ਹੁਣ ਕਹਿੰਦੇ ਪੁੱਛਗਿੱਛ ਤੋਂ ਖੁਲਾਸਾ ਹੋਇਆ, ਦਾਅਵਾ ਕੀਤਾ ਵੀ ਸਿਹਤ ਮੰਤਰੀ ਦੇ ਘਰੋਂ ਬੋਲ ਰਿਹਾ। ਇਹ ਤੇ ਵੈਸੇ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਔਰ ਕਹਿੰਦੇ ਕਿ ਪੁੱਛਗਿੱਛ ਤੋਂ ਪਤਾ ਲੱਗਾ ਕਿ ਕੁਝ ਦਿਨ ਪਹਿਲਾਂ ਹੀ ਮੌੜ ਦੇ ਟਰੱਕ ਯੂਨੀਅਨ ਦੇ ਪ੍ਰਧਾਨ ਰੇਸ਼ਮ ਸਿੰਘ ਨੂੰ ਵੀ ਕਾਲ ਕੀਤੀ ਗਈ ਸੀ। ਹੁਣ ਰੇਸ਼ਮ ਸਿੰਘ ਨੂੰ ਵੀ ਕਾਲ ਕੀਤੀ ਗਈ ਕਿ ਮੈਂ ਤੈਨੂੰ ਮਾਰਕੀਟ ਕਮੇਟੀ ਮੌੜ ਦਾ ਚੇਅਰਮੈਨ ਲਗਾ ਦੂੰਗਾ, ਤੇ ਦੋਸ਼ੀ ਨੇ ਰੇਸ਼ਮ ਸਿੰਘ ਕੋਲੋਂ 11 ਲੱਖ ਰੁਪਏ ਦੀ ਮੰਗ ਕੀਤੀ ਤੇ 65,000 ਲੈ ਕੇ ਚਲ ਗਿਆ। ਹੁਣ ਪੁਲਿਸ ਨੇ ਟਰੱਕ ਯੂਨੀਅਨ ਪ੍ਰਧਾਨ ਰੇਸ਼ਮ ਸਿੰਘ ਦੀ ਸ਼ਿਕਾਇਤ ਤੇ ਜਾਂਚ ਤੇ ਕੀਤੀ ਹੈ ਤੇ ਉਹ ਜਿਹੜਾ ਦੋਸ਼ੀ ਉਹਦਾ ਖੁਲਾਸਾ ਵੀ ਹੋ ਚੁੱਕਾ। ਪਰ ਇਹ ਜਿਹੜਾ ਮੰਤਰੀਆਂ ਵਾਲਾ ਸਵਾਲ ਆ ਵੱਡਾ ਨਾ, ਕਿ ਮੰਤਰੀਆਂ MLA ਨੂੰ ਕਹਿੰਦਾ ਮੈਂ ਮੰਤਰੀ ਬਣਾ ਦੂੰਗਾ, ਦੋ ਦੋ MLA ਦੇ ਜ਼ਿਕਰ ਆਇਆ ਸ਼ਿਕਾਇਤ ਦੇ ਵਿੱਚ। ਇਹ ਤੇ ਪਤਾ ਕਰਨਾ ਜੇ aam aadmi party ਨੂੰ ਜਾਂ ਪੰਜਾਬ ਸਰਕਾਰ ਨੂੰ ਸੀਰੀਅਸ ਹੋਣਾ ਚਾਹੀਦਾ। ਹੁਣ ਇਸ ਮਸਲੇ 'ਚ ਨਾ ਤੇ aam aadmi party ਦੇ ਬੁਲਾਰੇ ਨੀਲ ਗਰਗ, ਨਾ aam aadmi party ਦੇ ਤੇ ਲੋਕ ਸਭਾ ਮੈਂਬਰ ਮਲਵਿੰਦਰ ਸਿੰਘ ਕੰਗ ਨੂੰ ਧਿਆਨ, ਕਿਉਂਕਿ ਪਾਰਟੀ ਦੀ ਬਦਨਾਮੀ ਹੁੰਦੀ ਹੈ, MLA ਦੀ ਬਦਨਾਮੀ ਹੁੰਦੀ ਹੈ ਕਿ ਤੁਹਾਡੇ MLA ਮੰਤਰੀ ਬਣਨ ਦੀ ਭੁੱਖ ਦੇ ਵਿੱਚ ਇੰਨਾ ਆ ਗਏ, ਕਿਉਂਕਿ ਅਹੁਦਾ ਵੱਡਾ ਨਾ, ਮੁੱਖ ਮੰਤਰੀ ਬਣਨਾ ਕਿਹੜੀ ਕੋਈ ਛੋਟੀ ਗੱਲ ਹੈਗੀ ਆ, ਮੰਤਰੀ ਬਣਨਾ ਕਿਹੜਾ ਕੋਈ ਛੋਟੀ ਗੱਲ ਹੈ। ਇਸ ਕਰਕੇ ਉਹ ਵੀ ਹੈ ਕਿ ਬੰਦਾ ਹੁਣ ਕਿਸੇ ਵੇਲੇ ਨਾ ਸ਼ਰਮਿੰਦਗੀ ਦੇ ਨਾਲ ਪੁਲਿਸ ਨੂੰ ਕੰਪਲੇਨ ਵੀ ਦਿੰਦਾ ਕਿ ਲੋਕੀ ਕੀ ਕਹਿਣਗੇ ਯਾਰ ਕਿ ਜੀ ਮੈਂ ਮੰਤਰੀ ਬਣਨ ਦੇ ਚੱਕਰ 'ਚ ਹੈ ਨਾ ਥੁੱਕ ਲਵਾ ਬੈਠਾ ਹੈਗਾ। ਹੁਣ ਫਿਰ ਗੱਲ ਉਹ ਵੀ ਆਉਂਦੀ ਕਿ ਜੇ ਪੈਸੇ ਲਏ ਹੋਏ ਜਾਂ ਲੈ ਕੇ ਚੱਲ ਗਿਆ ਹੋਵੇ ਵੀ ਉਹ ਪੈਸੇ ਆਏ ਕਿੱਥੋਂ। ਇਸ ਕਰਕੇ ਦੋਨੇ ਜਿਹੜੇ ਮਾਣਯੋਗ ਸਤਿਕਾਰਯੋਗ MLA ਨੇ, sukhbir singh maiser khana ਔਰ ਮਾਸਟਰ ਜਗਸੀਰ, ਇਹਨਾਂ ਨੂੰ ਖੁਦ ਹੀ ਸਟੇਟਮੈਂਟ ਦੇਣੀ ਚਾਹੀਦੀ, ਆਪਣਾ ਪੱਖ ਤੇ ਰੱਖਣਾ ਚਾਹੀਦਾ ਕਿ ਸਾਡੇ ਨਾਲ ਕੋਈ ਠੱਗੀ ਨਹੀਂ ਹੋਈ, ਨਾ ਸਾਨੂੰ ਫੋਨ ਆਇਆ। ਪਰ ਉਹ ਕਹਿੰਦੇ ਕਿ ਫੋਨ ਆਇਆ ਹੈਗਾ। aam aadmi party ਪੰਜਾਬ ਸਰਕਾਰ ਨੂੰ ਚਾਹੀਦਾ ਕਿ ਕਿਹੜੇ ਬੰਦੇ ਨੇ ਜਿਹੜੇ ਤੁਹਾਡੇ MLAs ਨੂੰ ਵੀ ਠੱਗ ਰਹੇ ਨੇ ਔਰ ਤੁਹਾਡੇ MLAs ਵੱਲੋਂ ਲਗਾਏ ਗਏ ਵੱਖ-ਵੱਖ ਕਮੇਟੀਆਂ ਦੇ ਜਿਹੜੇ ਅਹੁਦੇਦਾਰ ਪ੍ਰਧਾਨ, ਉਹਨਾਂ ਨੂੰ ਵੀ ਚੇਅਰਮੈਨੀਆਂ ਦੇ ਲਾਲਸਾ ਦੇ ਕੇ ਠੱਗ ਰਹੇ ਹੈਗੇ ਨੇ। ਹੁਣ ਦੇਖਦੇ ਕਿ ਸਰਕਾਰ ਇਸ ਪ੍ਰਤੀ ਕਿੰਨੀ ਕੁ ਗੰਭੀਰ ਹੈ ਔਰ ਪੁਲਿਸ ਨੇ ਉਹਨੂੰ ਹਿਰਾਸਤ ਦੇ ਵਿੱਚ ਲਿਆ, ਲੇਕਿਨ ਹਾਲੇ ਤੱਕ ਮੁਕੱਦਮਾ ਦਰਜ ਨਹੀਂ ਕੀਤਾ। ਲੇਕਿਨ ਵੱਡੀ ਗੱਲ ਹੈਗੀ ਆ ਕਿ ਜੇ ਨੌਸਰਬਾਜ਼ ਜਿਹੜੇ ਠੱਗਬਾਜ਼ ਆ, ਉਹ ਸਰਕਾਰ ਦੇ ਬੰਦਿਆਂ ਦੇ ਨਾਲ ਹੀ ਠੱਗੀਆਂ ਮਾਰ ਰਹੇ ਹੈਗੇ ਨੇ।
ਔਰ ਦਿੱਲੀਓਂ ਆ ਕੇ, ਇੱਕ ਤਾਂ ਪਹਿਲਾਂ ਹੀ ਜਿਹੜੇ ਦਿੱਲੀ ਤੋਂ ਆ ਕੇ ਲੋਕ ਬੈਠੇ ਨੇ, ਵਿਰੋਧੀ ਵੀ ਤੰਗ ਨੇ, ਪੰਜਾਬ ਦੀ ਜਨਤਾ ਵੀ ਤੰਗ, ਹੁਣ ਠੱਗ ਵੀ ਆ ਗਏ ਉੱਥੋਂ। ਤੇ ਉਹਨੂੰ ਲੈ ਕੇ ਪੰਜਾਬ ਦੇ ਵਿੱਚ ਬੜੀ ਚਰਚਾ ਹੈਗੀ ਆ ਸਵੇਰ ਦੀ ਕਿ ਕਿਹੜੇ ਉਹ ਦੋ MLA ਨੇ, ਕੀ MLA ਠੱਗੀ ਤੋਂ ਬਚ ਗਏ ਕਿ ਨਹੀਂ ਬਚ ਗਏ। ਪਰ ਉਹ ਦੇਖੋ ਨਾ, ਉਹ ਬੰਦਾ ਦੇਖੋ, ਕਿਉਂਕਿ ਜ਼ਰੂਰ ਉਹ aam aadmi party ਦੇ ਨੇੜੇ ਤੇੜੇ ਦਾ ਹੋਊਗਾ। ਔਰ ਉਹਨਾਂ ਦਿਨਾਂ ਦੀ ਖਬਰ ਜਦੋਂ ਪੰਜਾਬ ਦੇ ਵਿੱਚ ਮੰਤਰੀ ਮੰਡਲ ਦੇ ਫੇਰ ਬਦਲ ਦੇ ਚਰਚੇ ਹੈਗੇ ਸੀ, ਤੇ ਦੇਖੋ ਜਿਹੜੇ ਚਲਾਕ ਲੋਕ, ਬਦਮਾਸ਼ ਲੋਕ, ਇਹ ਨੌਸਰਬਾਜ਼ ਕਿੰਨੇ ਕਿੰਨੇ ਔਰ ਚੁਣੇ ਹੋਏ ਨੁਮਾਇੰਦਿਆਂ ਦੇ ਨਾਲ ਵੀ ਠੱਗੀ ਮਾਰ ਜਾਂਦੇ ਹੈਗੇ ਨੇ। ਹੁਣ ਉਹ maiser khana ਸਾਹਿਬ ਜਾਂ master jagsir ਸਿੰਘ ਕਿਉਂ ਵਿਚਾਰੇ ਪਤਾ ਨਹੀਂ ਬੋਲਦੇ ਕਿ ਨਹੀਂ ਬੋਲਦੇ, ਕਿਉਂਕਿ ਜਿਨ੍ਹਾਂ ਨੂੰ ਸੇਕ ਲੱਗਾ ਹੋਵੇ ਨਹੀਂ ਬੋਲਦੇ ਹੈਗੇ। ਪਰ ਉਹ ਰੇਸ਼ਮ ਸਿੰਘ ਦੇ ਆ ਸ਼ਿਕਾਇਤ, ਹੁਣ ਜਾਂਚ ਦਾ ਵਿਸ਼ਾ ਹੈਗਾ ਕਿ ਉਹ ਸ਼ਿਕਾਇਤ ਤੋਂ ਬਾਅਦ ਅੱਗੇ ਕੀ ਕੁਝ ਨਿਕਲਦਾ ਹੈਗਾ, ਪਰ ਗੱਲ ਮਾੜੀ ਹੋਈ ਹੈ। ਔਰ ਦੂਜਾ ਕਿ aam aadmi party ਦੇ ਜਿਹੜੇ MLA ਨੇ, ਉਹਨਾਂ ਨੂੰ ਇਸ ਮਸਲੇ ਦੇ ਵਿੱਚ ਹੋਣਾ ਚਾਹੀਦਾ ਕਿ ਵੀ ਤੁਹਾਨੂੰ ਅਹੁਦੇ ਤੇ ਦੇਣੇ ਹੈਗੇ ਨੇ ਮੁੱਖ ਮੰਤਰੀ bhagwant mann ਨੇ ਜਾਂ ਅਰਵਿੰਦ ਕੇਜਰੀਵਾਲ ਸਾਹਿਬ ਨੇ, ਤੇ ਤੁਹਾਨੂੰ ਕੋਈ ਦਿੱਲੀ ਤੋਂ ਉੱਠ ਕੇ ਕੋਈ ਕਹੀ ਜਾਂਦਾ ਕਿ ਮੇਰੀ ਦਿੱਲੀ ਵਾਲਿਆਂ ਦੇ ਨਾਲ ਬੜੀ ਪਹੁੰਚ ਆ ਤੇ ਮੈਂ ਮੰਤਰੀ ਬਣਾ, ਤੁਹਾਨੂੰ ਤੇ ਉਸੇ ਦਿਨ ਹੀ ਪੁਲਿਸ ਕੋਲ ਸ਼ਿਕਾਇਤ ਕਰਨੀ ਚਾਹੀਦੀ, ਦੇਣੀ ਚਾਹੀਦੀ। ਤੁਹਾਡੇ ਕੋਲ ਨੰਬਰ ਤੇ ਆ ਹੀ ਗਿਆ, ਉਹਨੂੰ ਫੜ ਕੇ ਉਹਦਾ ਮੋਰ ਬਣਾਉਣਾ ਚਾਹੀਦਾ ਸੀ ਤੇ ਖੁਲਾਸੇ ਹੁੰਦੇ ਕਿ ਉਹਨੇ ਪੰਜਾਬ ਦੇ ਵਿੱਚ ਪਿਛਲੇ 30 ਮਹੀਨਿਆਂ ਤੋਂ ਕਿਹਦੇ ਕਿਹਦੇ ਨਾਲ aam aadmi party ਦੇ ਲੀਡਰਾਂ ਦਾ ਬਹਾਨਾ ਲਾ ਕੇ ਕਿਹਦੇ ਕਿਹਦੇ ਨਾਲ ਠੱਗੀ ਮਾਰੀ ਹੈਗੀ।
ਬਹੁਤ ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਵਿੱਚ ਇਹਨਾਂ ਦੋ ਅਹਿਮ ਮਸਲਿਆਂ ਦੇ ਉੱਤੇ ਅਸੀਂ ਗੱਲਬਾਤ ਕੀਤੀ ਹੈ। ਤੁਹਾਡਾ ਕੀ ਮੰਨਣਾ ਹੈ, ਕੀ ਵਿਚਾਰ ਨੇ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।